ਇਸ ਵਕਤ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ Malvinder Singh Mali ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਖਾਸ ਕਰਕੇ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਯੂਪੀ ਦੇ ਵਿੱਚ ਪੁਲਿਸ ਪੀਲੀਭੀਤ 'ਚ ਜਿਹੜਾ ਪੁਲਿਸ ਐਨਕਾਊਂਟਰ ਹੁੰਦਾ ਤਿੰਨ ਪੰਜਾਬੀ ਨੌਜਵਾਨਾਂ ਦਾ, ਉਸ ਨੂੰ ਲੈ ਕੇ ਉਹਨਾਂ ਦਾ ਨਜ਼ਰੀਆ ਕੀ ਹੈ, ਆਮ ਗੱਲਾਂ ਕੀ ਹੋ ਰਹੀਆਂ ਨੇ, ਸੱਚ ਕੀ ਹੈ, ਝੂਠ ਦੇ ਨੇੜੇ ਕਿਹੜੀਆਂ ਗੱਲਾਂ ਨੇ, ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਲੀ ਸਾਹਿਬ, ਜਿਹੜਾ ਪੁਲਿਸ ਐਨਕਾਊਂਟਰ ਹੁੰਦਾ ਉਸ ਤੋਂ ਬਾਅਦ ਤੁਹਾਡੀਆਂ ਵੀ ਕਈ ਅਸੀਂ ਫੇਸਬੁੱਕ ਦੇ ਉੱਤੇ ਟਿੱਪਣੀਆਂ ਪੜ੍ਹੀਆਂ ਨੇ, ਤੁਸੀਂ ਵੀ ਜੋ ਆਪਣੇ ਵਿਚਾਰ ਸਾਂਝੇ ਕੀਤੇ, ਪਰ ਅੱਜ ਜਿਹੜੀ ਘੜੀ ਦੇ ਉੱਤੇ ਗੱਲ ਪੁੱਜੀ ਹੈ, ਕਿਉਂਕਿ ਹਾਲੇ ਸੰਸਕਾਰ ਉਹਨਾਂ ਦਾ ਮੁੰਡਿਆਂ ਦਾ ਤਾਂ ਹੋ ਗਿਆ, ਭੋਗ ਅਜੇ ਬਾਕੀ ਹੈ, ਹੋਰ ਰਸਮਾਂ ਹੋਣੀਆਂ ਬਾਕੀ ਨੇ, ਪਰ ਉਸ ਤੋਂ ਪਹਿਲਾਂ ਜੋ ਗੱਲਾਂ ਸਾਹਮਣੇ ਆਈਆਂ ਨੇ ਨਿਕਲ ਕੇ, ਉਸ ਦੇ ਵਿੱਚ ਤੁਹਾਨੂੰ ਸੱਚ ਦੇ ਨੇੜੇ ਕੀ ਲੱਗਦਾ ਹੈ ਤੇ ਝੂਠ ਕੀ ਲੱਗਦਾ ਹੈ?
ਦੇਖੋ, ਇੱਕ ਗੱਲ ਤਾਂ ਸੌ ਪਰਸੈਂਟ ਪੱਕਾ ਕਿ ਝੂਠਾ ਪੁਲਿਸ ਮੁਕਾਬਲਾ, ਫੜ ਕੇ ਮੁੰਡੇ ਮਾਰੇ,
ਜੀ।
ਕਿਉਂਕਿ ਪੰਜਾਬ ਪੁਲਿਸ ਦਾ ਬਹੁਤ ਪਿਛਲਾ ਰਿਕਾਰਡ ਆ ਜਿਹੜਾ ਉਹ ਦਾਗਦਾਰ ਰਿਹਾ ਤੇ ਦੁਖਾਂਤ ਸਾਡਾ ਇਹ ਰਿਹਾ ਕਿ ਸਰਕਾਰਾਂ ਬਣਾ ਲੀਆਂ ਵਾਅਦੇ ਕਰਕੇ ਵੀ ਉਹਨਾਂ ਦੀ ਜਾਂਚ ਕਰਾਵਾਂਗੇ, ਜਾਂਚ ਕਰਾਉਣ ਦੀ ਥਾਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ, ਉਹਨਾਂ ਦੇ ਕੇਸ ਸਰਕਾਰੀ ਖਰਚੇ ਤੇ ਲੜੇ, ਬਾਦਲ ਸਰਕਾਰ ਵੇਲੇ ਹੋਇਆ ਇਹ ਸਾਰਾ ਜਿਹਦੇ ਕਰਕੇ ਪੁਲਿਸ ਨੇ ਕੋਈ ਸਬਕ ਨਹੀਂ ਸਿੱਖਿਆ ਇਸ ਸਾਰੇ ਮਾਮਲੇ ਦੇ ਵਿੱਚੋਂ।
ਜੀ। ਜੀ। ਹੂੰ ਜੀ, ਹੂੰ
ਇਹਨਾਂ ਦੇ ਮੂੰਹ ਨੂੰ ਉਸੇ ਤਰ੍ਹਾਂ ਲਹੂ ਆ ਜਿਹੜਾ ਲੱਗਿਆ ਹੋਇਆ।
ਜੀ।
ਇਹ ਪਹਿਲਾ ਨਹੀਂ ਹੈ ਪੰਜਾਬ 'ਚ, ਜੇ ਤੁਸੀਂ ਪਿਛਲੇ ਦਿਨਾਂ 'ਚ ਨਿਗਾਹ ਮਾਰੋਗੇ ਨਾ ਜੀ, ਦੋ ਮੁੰਡੇ ਇਹਨਾਂ ਨੇ ਭਕਨਾ ਕੋਠੀ ਮਾਰੇ ਗੈਂਗਸਟਰ ਕਹਿ ਕੇ।
ਜੀ, ਜੀ ਜੀ।
ਤੁਸੀਂ ਦੇਖੋ, ਜਿਹੜੀਆਂ ਜਿਨ੍ਹਾਂ ਨੂੰ ਦਿੱਲੀ ਪੁਲਿਸ ਫੜਦੀ ਹੈ ਗੈਂਗਸਟਰਾਂ ਨੂੰ, ਐ ਫੜਦੀ ਹੈ ਜਿਵੇਂ ਆਲਣਾ ਚ ਉਹਨਾਂ ਰੱਖੇ ਹੁੰਦੇ ਨੇ ਬੰਦੇ, ਫੜ ਕੇ ਲਿਆਉਂਦੀ ਆ, ਉਹਨਾਂ ਨੂੰ ਪੂਰੀ ਸਿਕਿਉਰਿਟੀ ਦੇ ਕੇ ਤੋਰਦੀ ਆ, ਗਰੰਟੀ ਲੈ ਕੇ ਤੋਰਦੀ ਆ ਵੀ ਤਾਂ ਕਿ ਉਹਨਾਂ ਦਾ ਵਾਲ ਵਿੰਗਾ ਨਾ ਹੋਵੇ।
ਹੂੰ ਹੂੰ ਜੀ, ਹੂੰ
ਜਿਹੜਾ ਇਹਨਾਂ ਦੇ ਹੱਥ ਆ ਜਾਂਦਾ ਇਹ ਮਾਰ ਦਿੰਦੇ ਨੇ।
ਜੀ।
ਇਹ ਤੋਂ ਪਹਿਲਾਂ ਵੀ ਅੰਮ੍ਰਿਤਸਰ 'ਚ ਵੀ ਇੱਕ ਬੰਦਾ ਵੀ ਹਥਿਆਰ ਬਰਾਮਦ ਕਰਨ ਗਏ ਜੀ, ਧਰਤੀ 'ਚ ਦੱਬਿਆ ਹੋਇਆ ਸੀ ਹਥਿਆਰ, ਸਤਵਿੰਦਰ ਸਿੰਘ ਸ਼ਾਇਦ ਐਸਪੀ ਆ ਉਹ ਅਜਨਾਲੇ ਥਾਣੇ ਵਾਲਾ, ਉਹ ਵੀ ਇਸੇ ਤਰ੍ਹਾਂ ਮਾਰਿਆ।
ਹੂੰ ਜੀ ਜੀ, ਹੂੰ
ਹੁਣ ਜਿਹੜੇ ਬੰਬ ਧਮਾਕੇ ਹੋਏ ਨੇ, ਮੈਂ ਕਹਿੰਦਾ ਇਹ ਗੱਲ ਆਪਾਂ ਮੰਨ ਲੈਂਦੇ ਆ ਵੀ ਪੰਜਾਬ ਦੇ ਲੋਕ ਆ ਜਿਹੜੇ ਉਹ ਫਰੌਤੀ ਦੀ ਖਾਲਿਸਤਾਨੀ ਸਿਆਸਤ ਕਰ ਲੈਂਦੇ ਨੇ, ਗਰੀਬ ਹੋਣ ਕਰਕੇ, ਬੇਰੁਜ਼ਗਾਰ ਹੋਣ ਕਰਕੇ, ਲਾਲਚ ਹੋਣ ਕਰਕੇ।
ਹੂੰ ਹੂੰ
ਆਪਾਂ ਇਹਨੂੰ ਰੱਦ ਨਹੀਂ ਕਰਦੇ, ਪਰ ਇਹਦੀ ਪੁਸ਼ਟੀ ਤਾਂ ਹਾਲੇ ਕਿਤੋਂ ਨਹੀਂ ਨਾ ਹੋਈ।
ਜੀ।
ਪੁਸ਼ਟੀ ਤਾਂ ਜਾਂ ਤਾਂ ਪੁਲਿਸ ਵਾਲੇ ਕਹਿ ਰਹੇ ਨੇ, ਜੇ ਇਹੀ ਆਪਾਂ ਗੱਲ ਮੰਨ ਲਈਏ ਇਹਨਾਂ ਦੀ ਵੀ ਉਹ ਮੋਟਰਸਾਈਕਲ ਤੇ ਜਾ ਰਹੇ ਸੀ।
ਜੀ, ਹੂੰ ਜੀ।
ਪਹਿਲਾਂ ਤਾਂ ਜਿਹੜੇ ਧਮਾਕੇ ਕੀਤੇ ਉਹ ਤਾਂ ਖਾਲੀ ਬਿਲਡਿੰਗਾਂ ਤੇ ਕੀਤੇ, ਬਾਹਰ ਕੀਤੇ, ਕੋਈ ਭੋਰਾ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ
ਪੁਲਿਸ ਮੁੱਕਰਦੀ ਰਹੀ। ਜਦੋਂ ਜ਼ਿਆਦਾ ਰੌਲਾ ਪੈ ਗਿਆ ਵੀ ਇਹ ਗੱਲ ਕਿੱਧਰ ਨੂੰ ਜਾ ਰਹੀ ਆ, ਫੇਰ ਇਹ ਕਲਾਨੌਰ ਇਲਾਕੇ ਦੇ ਜਿਹੜੇ ਤਿੰਨ ਮੁੰਡੇ ਨੇ, ਇਹ ਕਹਿੰਦੇ ਨੇ ਵੀ ਮੋਟਰਸਾਈਕਲ ਤੇ ਜਾ ਰਹੇ ਸੀ।
ਜੀ, ਜੀ, ਜੀ।
ਉਹਨਾਂ ਕੋਲੇ ਏ ਕੇ ਸੰਤਾਲੀ ਸੀ ਦੋ, ਦੋ ਉਹਨਾਂ ਦੇ ਕੋਲੇ ਰਿਵਾਲਵਰ ਸੀ, ਪਿਸਟਲ ਸੀ ਤੇ ਕਾਰਤੂਸ ਸੀ।
ਜੀ ਜੀ।
ਇਹਨਾਂ ਨੂੰ ਪਤਾ ਲੱਗ ਗਿਆ।
ਹੂੰ
ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਜੀ ਉਹ ਨੇ? ਹੁਣ ਪਰਿਵਾਰ ਵਾਲੇ ਕਹਿੰਦੇ ਨੇ ਵੀ ਅੱਠ ਦਿਨਾਂ ਦਾ ਮੁੰਡਾ ਘਰੋਂ ਗਿਆ ਹੋਇਆ ਸੀ, ਉਹਦਾ ਫੋਨ ਬੰਦ ਆਉਣ ਲੱਗ ਗਿਆ।
ਜੀ,
ਕੋਈ ਕਹਿੰਦੇ ਤਿੰਨ ਦਿਨ ਪਹਿਲਾਂ ਗਿਆ ਸੀ, ਉਹਦਾ ਬੰਦ ਮੋਬਾਈਲ ਬੰਦ ਹੋ ਗਿਆ।
ਹੂੰ ਹੂੰ।
ਇਹਨਾਂ ਨੇ ਅਸਲ ਦੇ ਵਿੱਚ ਜਿਹੜੇ ਆਪਰੇਸ਼ਨ ਹੋ ਰਹੇ ਨੇ ਨਾ, ਕੇਂਦਰੀ ਗ੍ਰਹਿ ਮੰਤਰਾਲੇ ਦੇ ਅਨੁਸਾਰ ਕਹਿ ਲਓ ਜਾਂ ਐਨਆਈ ਦੇ ਅਨੁਸਾਰ ਕਹਿ ਲਓ, ਇਹ ਕੋਆਰਡੀਨੇਟ ਕਰਕੇ ਕਰ ਰਹੇ ਨੇ ਤਾਂ ਕਿ ਇਹਨਾਂ ਦੀ ਕੋਈ ਉਸ ਤਰ੍ਹਾਂ ਦੀ ਸਾਰਥਕ ਜਾਂਚ ਵੀ ਨਾ ਹੋਵੇ।
ਹੂੰ ਜੀ ਜੀ
ਜੇ ਮੈਂ ਕਹਿੰਦਾ ਹਾਈ ਕੋਰਟ, ਦੇਖੋ ਇੱਕ ਤਾਂ ਅਸੂਲ ਆ ਵੀ ਹਰ ਇੱਕ ਪੁਲਿਸ ਮੁਕਾਬਲੇ ਦੀ ਮੈਜਿਸਟ੍ਰੇਟੀ ਜਾਂਚ ਹੋਣੀ ਚਾਹੀਦੀ ਆ, ਪਰ ਜਿਹੜੇ ਇਹੋ ਜਿਹੇ ਇਹੋ ਜਿਹੇ ਵੱਡੇ ਮੁਕਾਬਲੇ ਹੁੰਦੇ ਨੇ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਇਹਦਾ ਬਾਹਰਲਿਆਂ ਨਾਲ ਲਿੰਕ ਜੁੜਿਆ ਹੋਇਆ, ਉਹਦੀ ਬਿਨਾਂ ਸ਼ੱਕ ਹਾਈ ਕੋਰਟ ਤੋਂ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹ ਜਾਂਚ ਤੇ ਪਤਾ ਲੱਗੂ ਨਾ ਵੀ ਪੁਲਿਸ ਕੋਲੇ ਇਨਪੁਟਸ ਹੈਗਾ ਸੀ, ਇਹਨਾਂ ਨੇ pilibhit ਵਾਲਿਆਂ ਨਾਲ ਕਿਵੇਂ ਸੰਪਰਕ ਕੀਤਾ, ਕੀ pilibhit ਵਾਲਿਆਂ ਨੇ ਨਾਕੇ ਲਾਏ, ਉਹ ਨਾਕਿਆਂ ਤੇ ਕਿਹਨਾਂ ਦੀ ਡਿਊਟੀਆਂ ਕਿਵੇਂ ਸੀ, ਫੇਰ ਇਹ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ ਤੁਹਾਡੇ।
ਹੂੰ ਜੀ। ਜੀ। ਹੂੰ ਜੀ। ਜੀ। ਹੂੰ।
ਉਹ ਮੋਟਰਸਾਈਕਲ ਤੇ
ਪਰ ਇੱਕ ਗੱਲ ਤਾਂ ਮਾਲੀ ਸਾਹਿਬ ਸਾਫ਼ ਹੈ ਨਾ, ਕਿਉਂਕਿ ਉਹਨਾਂ ਦੇ ਉੱਤੇ ਦੋਸ਼ ਵੀ ਇਹੀ ਲਾਇਆ ਗਿਆ ਕਿ ਉਹਨਾਂ ਦੇ ਉਹਨਾਂ ਹਮਲਿਆਂ ਦੇ ਵਿੱਚ ਕਰਾਉਣ ਵਾਲਿਆਂ 'ਚ ਬਾਹਰ ਬੈਠੇ ਕੁਝ ਲੋਕਾਂ ਦਾ ਹੱਥ ਸੀ, ਉਹਨਾਂ ਨੇ ਜਿਵੇਂ ਜਿਵੇਂ ਇਸ਼ਾਰਾ ਕੀਤਾ ਇਹਨਾਂ ਮੁੰਡਿਆਂ ਨੇ ਅੰਜਾਮ ਦਿੱਤਾ। ਇੱਕ ਪੱਧਰ ਦੇ ਉੱਤੇ ਆ ਕੇ ਇਹ ਵੀ ਸਵਾਲ ਹੋ ਰਹੇ ਨੇ ਕਿ ਇਹੀ ਤਿੰਨ ਮੁੰਡੇ ਨਿਸ਼ਾਨੇ ਤੇ ਕਿਉਂ ਨੇ, ਇਹਨਾਂ ਦੀ ਕੋਈ ਨਾ ਕੋਈ ਤਾਂ ਰਹੀ ਹੋਵੇਗੀ ਉਸ ਕੇਸ ਦੇ ਵਿੱਚ ਮਿਲੀ ਭੁਗਤ। ਔਰ ਦੂਸਰਾ ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜੇ ਮੁੰਡੇ ਨੇ ਇਹ ਖੁਦ ਗਏ ਸੀ ਉੱਥੇ ਭੱਜਣ ਲੁਕਣ ਦੇ ਵਾਸਤੇ ਤੇ ਫਿਰ ਜਾ ਕੇ ਨਿਸ਼ਾਨਾ ਬਣਦੇ ਨੇ, ਉਸ ਤੋਂ ਬਾਅਦ ਹਥਿਆਰ ਬਰਾਮਦ ਹੋਣਾ, ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ।
ਦੇਖੋ, ਬਹੁਤ ਸਾਰੀਆਂ ਗੱਲਾਂ ਆ ਰਹੀਆਂ ਨੇ।
ਜੀ।
ਮੋਟਰਸਾਈਕਲ ਤੇ ਦੋ ਕੇ ਏ ਕੇ ਸੰਤਾਲੀਆਂ, ਦੋ ਰਿਵਾਲਵਰ ਲੈ ਕੇ ਜਾਣਾ, ਜੇ ਇਹ ਬਾਹਰ ਜਾਣਾ ਚਾਹੁੰਦੇ ਸੀ ਹਥਿਆਰ ਕੀ ਕਰਨੇ ਸੀ ਇਹਨਾਂ ਨੇ, ਮੈਨੂੰ ਇਹ ਦੱਸੋ।
ਜੀ। ਜੀ। ਜੀ ਜੀ।
ਤੁਹਾਡੇ ਤੁਹਾਨੂੰ ਇਹਨਾਂ ਗੱਲਾਂ ਦਾ ਇਹ ਨਹੀਂ ਪਤਾ ਕਿ ਨਾ ਇੱਕ ਚਾਹਲ ਸੀ, ਮਿਸਟਰ ਚਾਹਲ, ਉਹ ਏਡੀਜੀਪੀ ਲਾਤੇ, ਉਹਨਾਂ ਨੇ ਇੱਕ ਚਿੱਠੀ ਕੱਢਤੀ ਵੀ ਜਿੰਨਾ ਥਾਣਿਆਂ ਦੇ ਵਿੱਚ ਅਸਲਾ, ਉਦੋਂ ਖਾੜਕੂਵਾਦ ਦੌਰ ਲਗਭਗ ਖਤਮ ਹੋ ਗਿਆ ਸੀ, ਉਹਦੀ ਪੂਰੀ ਲਿਸਟ ਬਣਾ ਕੇ ਦਿਓ, ਤੇ ਉਹਨਾਂ ਦਾ ਤੀਜੇ ਦਿਨ ਤਬਾਦਲਾ ਕਰਤਾ ਸੀ ਉੱਥੋਂ।
ਜੀ। ਹੂੰ। ਜੀ। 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 ਜੀ।
ਸੋ ਇਸ ਕਰਕੇ ਵੀ ਇਹਨਾਂ ਕੋਲੇ ਆਪਦੇ ਕੋਲੇ ਅਸਲਾ ਹੁੰਦਾ, ਇਹ ਉਹਨਾਂ ਦੇ ਗਲ ਪਾਉਂਦੇ ਨੇ। ਹੁਣ ਉਹ ਬੰਦੇ ਫੜੇ ਨਹੀਂ ਗਏ ਜੀ, ਪਹਿਲੀ ਗੱਲ ਉਹਨਾਂ ਦੀ ਇੰਟਰੋਗੇਸ਼ਨ ਨਹੀਂ ਹੋਈ ਇਹ ਕਹਿੰਦੇ ਨੇ।
ਹੂੰ ਜੀ ਜੀ। ਹੂੰ।
ਤੇ ਇਹਨਾਂ ਨੂੰ ਇਹ ਸਾਰੀਆਂ ਗੱਲਾਂ ਪਤਾ ਕਿਵੇਂ ਲੱਗ ਗਿਆ ਵੀ ਉਹਨਾਂ ਦਾ ਉੱਥੇ ਹੱਥ ਆ, ਉਹਨਾਂ ਦਾ ਉੱਥੇ? ਨਾ ਬੰਦੇ ਤੁਸੀਂ ਫੜੇ, ਨਾ ਇੰਟਰੋਗੇਸ਼ਨ ਹੋਈ, ਜੇ ਇਹਨਾਂ ਦੀ ਗੱਲ ਮੰਨ ਲਈਏ।
ਜੀ। ਹੂੰ। ਜੀ।
ਦੂਜਾ ਇਹ ਤਾਂ ਉਸ ਤਰ੍ਹਾਂ ਗੱਲਾਂ ਕਰਦੇ ਨੇ ਨਾ ਕਿ ਨਾ ਉਦੋਂ ਪਹਿਲੇ ਦੌਰ 'ਚ ਅਸੀਂ ਅੰਮ੍ਰਿਤਸਰ ਪੁਲਿਸ ਮੁਕਾਬਲਿਆਂ ਦੀ ਜਾਂਚ ਕੀਤੀ, ਉਦੋਂ ਹੁੰਦਾ ਵੀ ਆਹ ਬੰਦੇ ਘੇਰੇ ਘੇਰਾ ਪਿਆ ਜੀ, ਆਹ ਤਿੰਨ ਬੰਦੇ ਮਾਰੇ ਗਏ, ਦੋ ਬੰਦੇ ਫਲਾਨੇ ਫਲਾਨੇ ਭੱਜ ਗਏ।
ਜੀ। ਹੂੰ ਜੀ।
ਅਸੀਂ ਜਦ ਤੇ ਪ੍ਰੋਗਰਾਮ 'ਚ ਲਿਖਿਆ ਵੀ ਭੱਜੇ ਜਾਂਦੇ ਹੋਏ ਇਹਨਾਂ ਨੂੰ ਨਾਂ ਵੀ ਦੱਸ ਗਏ ਵੀ ਅਸੀਂ ਕੌਣ ਆ।
ਹੂੰ।
ਉਹ ਪੂਰੀ ਰਿਪੋਰਟ ਨਾ ਆਪਣੇ ਮੋਰਿੰਡੇ ਤੋਂ ਹੁੰਦੇ ਸੀ ਪੱਤਰਕਾਰ ਪੰਜਾਬੀ ਟ੍ਰਿਬਿਊਨ ਦੇ, ਉਹ ਪੂਰੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਉਹਨਾਂ ਨੇ ਚੱਕ ਕੇ ਛਾਪੀ ਸੀ।
ਜੀ।
ਸੋ ਇਹ ਇਸ ਕਰਕੇ ਹੁਣ ਦੂਜੀ ਗੱਲ ਤੁਸੀਂ ਇਹ ਵੇਖ ਲਓ, ਦੂਜਾ ਪਾਸਾ ਦੇਖ ਲਓ ਇਹਨਾਂ ਦਾ, ਵੀ ਲੋਕ ਤਾਂ ਇਹ ਮੰਗ ਕਰ ਰਹੇ ਨੇ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਜੀ ਜੀ ਹੂੰ
ਜਿਹੜਾ ਪੰਨੂ ਆ, ਗੁਰਪਤਵੰਤ ਪੰਨੂ, ਉਹਨੇ ਇਹਨਾਂ ਨੂੰ ਖਾਲਿਸਤਾਨ ਦੇ ਸ਼ਹੀਦ ਵੀ ਕਰਾਰ ਦਿੱਤਾ।
ਜੀ ਜੀ
ਜਿਹੜਾ ਰਿੰਦਾ ਜਾਂ ਇੱਕ ਹੋਰ ਆ ਉਹਦੇ ਨਾਲ ਜਿਹੜਾ ਬਲਵਿੰਦਰਪਾਲ ਪੱਖੋਂ ਨੇ ਇੰਟਰਵਿਊ ਕੀਤੀ ਆ, ਨਾਲ ਇਹ ਕਹਿਤਾ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਉਹ ਕਹਿੰਦੇ ਹਾਂ ਜੀ ਇਹ ਥਾਣਿਆਂ ਤੇ ਹਮਲੇ ਅਸੀਂ ਕਰਾਏ ਨੇ।
ਜੀ ਜੀ ਹੂੰ ਜੀ
ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਵੀ ਪਾਸ ਦੇ ਕੇ ਕਿਵੇਂ ਖੇਡਦੇ ਨੇ।
ਹੂੰ
ਹੁਣ ਜੇ ਕੋਈ ਅੱਜ ਪੁਲਿਸ ਮੁਕਾਬਲੇ ਦੀ ਜਾਂਚ ਦੀ ਮੰਗ ਕਰਦਾ ਜਾਂ ਪੁਲਿਸ ਜਿਹੜੀ ਦੋਸ਼ ਲਾਉਂਦੀ ਆ ਵੀ ਉਹਨਾਂ ਦਾ ਹੱਥ ਕਿਤੇ ਨਾ ਕਿਤੇ ਹੋਊ, ਹੋ ਸਕਦਾ, ਮੈਂ ਇਸ ਮਾਮਲਾ ਰੱਦ ਨਹੀਂ ਕਰਦਾ, ਉਹਦੀ ਜਾਂਚ ਕਿਵੇਂ ਹੋਊ ਜਦੋਂ ਕਰਾਉਣ ਵਾਲੇ ਜਿਹੜੇ ਬਾਹਰ ਬੈਠੇ ਨੇ ਉਹ ਪਹਿਲੀ ਮੰਨੀ ਜਾਂਦੇ ਨੇ ਵੀ ਹਾਂ ਅਸੀਂ ਕਰਾਏ ਨੇ ਜੀ।
ਜੀ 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 ਹੂੰ ਜੀ ਹੂੰ ਹੂੰ
ਮਤਲਬ ਪੰਜਾਬੀ ਦਾ ਤਾਂ ਮੁਹਾਵਰਾ ਨਾ ਅੱਗ ਅੱਗ ਲਾਈ ਡੱਬੂ ਕੰਧ ਤੇ, ਹੁਣ ਤਾਂ ਡੱਬੂ ਤਾਂ ਵਿਦੇਸ਼ਾਂ 'ਚ ਬੈਠੇ ਨੇ ਜੀ।
ਹੂੰ ਹੂੰ
ਕੀ ਕਰ ਲਓਗੇ ਤੁਸੀਂ? ਕਿਸੇ ਦੀ ਕਹੀ ਦੀ ਜਾਂਚ ਕਰ ਲਓਗੇ, ਕੀ ਕਰ ਲਓਗੇ?
ਹੁਣ ਅਜਿਹੇ ਦੇ ਵਿੱਚ ਜੀ ਜੀ ਅਜਿਹੇ ਹਾਲਾਤ ਦੇ ਵਿੱਚ ਹੁਣ ਜਿਹੜਾ ਦੱਸਿਆ ਜਾ ਰਿਹਾ ਕਿ ਉਹਨਾਂ ਤਿੰਨਾਂ ਹੀ ਮੁੰਡਿਆਂ ਦਾ ਜਿਹੜਾ ਉਹਨਾਂ ਪਰਿਵਾਰਾਂ ਨਾਲ ਸੰਬੰਧ ਹੈ, ਜਿਹੜੇ ਆਰਥਿਕ ਤੌਰ ਤੇ ਬੜੇ ਕਮਜ਼ੋਰ ਨੇ, ਉਹਨਾਂ ਦੀ ਪੈਰਵਾਈ ਵੀ ਮਗਰ ਕਿਹਨੇ ਕਰਨੀ ਹੈ ਕੋਈ ਪਤਾ ਨਹੀਂ ਹੈ।
ਸਿਆਸੀ ਪਾਰਟੀਆਂ ਨੇ ਚੁੱਪ ਧਾਰੀ ਹੋਈ ਆ।
ਔਰ ਦੂਸਰਾ, ਉਹਨਾਂ ਅਜਿਹੇ ਪਰਿਵਾਰਾਂ ਦੇ ਮੁੰਡੇ ਜਦੋਂ ਵਰਤੇ ਜਾਂਦੇ ਨੇ ਕਿਸੇ ਮਾੜੇ ਕੰਮਾਂ ਲਈ ਤਾਂ ਪਿੱਛੇ ਉਹਨਾਂ ਦੇ ਖੜਨ ਵਾਲਾ ਕੋਈ ਨਹੀਂ ਹੁੰਦਾ, ਕੋਈ ਟਾਵਾਂ ਹੀ ਦਿਖਦਾ ਜਿਹੜਾ ਉਹਨਾਂ ਦੀ ਸਾਰ ਲੈਂਦਾ ਜਾ ਕੇ।
ਦੇਖੋ ਬਿਲਕੁਲ ਤੁਹਾਡੀ ਗੱਲ ਸਹੀ ਆ। ਪੰਜਾਬ 'ਚ ਕੁਝ ਪਰਿਵਾਰਾਂ ਨੇ ਲੜਾਈਆਂ ਲੜੀਆਂ ਨੇ, ਨਿੱਜੀ ਤੌਰ ਤੇ ਲੜੀਆਂ ਨੇ, ਤੀਹ ਤੀਹ ਸਾਲ ਬਾਅਦ ਕੈਦਾਂ ਹੋ ਰਹੀਆਂ ਨੇ ਨਾ ਪੁਲਿਸ ਅਫਸਰਾਂ ਨੂੰ, ਉਮਰ ਕੈਦਾਂ ਹੋ ਰਹੀਆਂ ਨੇ।
ਜੀ ਜੀ ਜੀ
ਜਿਹੜੇ ਪਰਿਵਾਰ ਲੜੇ ਨੇ ਜਾਂ ਉਹਨਾਂ ਦੇ ਸੰਬੰਧੀ ਲੜੇ ਨੇ ਜਾਂ ਕੋਈ ਵਕੀਲ ਲੜੇ ਨੇ, ਤੇ ਜੇ ਸਾਰੇ ਮੁਕੱਦਮੇ ਮੁਕਾਬਲਿਆਂ ਦੀ ਜਾਂਚ ਹੁੰਦੀ ਤਾਂ ਪੁਲਿਸ ਆ ਜਿਹੜੀ ਉਹਨੂੰ ਕਿਹੋ ਜਿਹਾ ਸਬਕ ਮਿਲਣਾ ਸੀ ਤੇ ਉਹਨੇ ਇੱਧਰ ਜਾਣ ਬਾਰੇ ਸੌ ਪਾਸੇ ਸੋਚਣਾ ਸੀ।
ਹੂੰ ਹੂੰ ਜੀ ਹੂੰ ਇੱਥੇ ਇੱਕ ਜੀ
ਤੋ ਇਸ ਕਰਕੇ ਮਤਲਬ ਜਾਂਚ ਤਾਂ ਹੋਣੀ ਚਾਹੀਦੀ ਹੈ ਨਾ ਜੀ।
ਜੀ ਇੱਕ ਤਾਂ ਰਹੀ ਗੱਲ ਵੀ ਜਾਂਚ ਦੇ ਨਾਲ ਹੀ ਪਤਾ ਲੱਗਣਾ ਹੈ, ਪਰ ਮੇਰਾ ਇੱਥੇ ਸਵਾਲ ਇਹ ਵੀ ਹੈ, ਇੱਕ ਆਮ ਲੋਕ ਤਾਂ ਬੋਲ ਰਹੇ ਨੇ, ਕੋਈ ਤੁਹਾਡੇ ਵਰਗੇ ਸੂਝਵਾਨ ਲੋਕ ਜਿਹੜੇ ਇਸ ਫਿਕਰ ਚੋਂ ਲੰਘੇ ਆ ਜਾਂ ਜਿਨ੍ਹਾਂ ਨੇ ਪਹਿਲਾਂ ਹੀ ਬੜਾ ਮਾੜਾ ਦੌਰ ਦੇਖ ਕੇ ਆਏ ਨੇ, ਉਹ ਤੇ ਫਿਕਰਮੰਦੀ ਕਰਦੇ ਆ, ਪਰ ਜਿਹੜਾ ਪੋਲੀਟੀਕਲ ਪਾਰਟੀਆਂ ਦਾ, ਸਿਆਸੀ ਜਮਾਤਾਂ ਦਾ ਫਰਜ਼ ਬਣਦਾ ਹੈ, ਉਹ ਤੁਹਾਨੂੰ ਦਿਖਦਾ ਹੈ ਕਿ ਅਜਿਹੇ ਮਾਮਲਿਆਂ ਦੇ ਵਿੱਚ ਨਿਭਾਇਆ ਜਾਂਦਾ ਹੈ, ਚਾਹੇ ਉਹ ਸੱਤਾ ਧਿਰ ਹੈ ਤੇ ਚਾਹੇ ਆਪੋਜੀਸ਼ਨ 'ਚ ਬੈਠੀਆਂ ਪਾਰਟੀਆਂ?
ਜੇ ਤੁਸੀਂ ਜਾਂਚ ਨਹੀਂ ਕਰਾਓਗੇ, ਬਿਲ ਬਿਲਕੁਲ ਨਹੀਂ ਜੀ, ਨਾ ਇਹਨਾਂ ਨੇ ਪਹਿਲਾਂ ਨਿਭਾਇਆ ਨਾ ਹੁਣ ਨਿਭਾ ਰਹੇ ਨੇ।
ਹੂੰ
ਇਹ ਇਹ ਦੇਖ ਨਹੀਂ ਰਹੇ ਵੀ ਪੰਜਾਬ ਨੂੰ ਕਿਹੜੀ ਹਾਲਤ ਵੱਲ ਧੱਕਿਆ ਜਾ ਰਿਹਾ।
ਜੀ
ਕਿਤੇ ਮਰਜੀਵੜਿਆਂ ਦੀ ਗੱਲ, ਕਿਤੇ ਸ਼ਹਾਦਤਾਂ ਦੀ ਗੱਲ, ਕਿਤੇ ਮਰਨ ਵਰਤਾਂ ਦੀ ਗੱਲ, ਕਿਤੇ ਟੈਂਕੀਆਂ ਤੇ ਚੜ੍ਹਨ ਦੀ ਗੱਲ।
ਹੂੰ ਹੂੰ
ਮਤਲਬ ਸਾਰਾ ਪੰਜਾਬ ਜੇ ਤੁਸੀਂ ਦੇਖੋ ਮਤਲਬ ਉਬਲਿਆ ਪਿਆ ਇੱਕ ਹਿਸਾਬ ਦੇ ਨਾਲ।
ਜੀ
ਜੇ ਤੁਸੀਂ ਇਹਨਾਂ ਨੂੰ ਇੱਕ ਜਮਹੂਰੀ ਰਾਹ ਨਹੀਂ ਦਵੋਗੇ, ਡੈਮੋਕ੍ਰੇਟਿਕ ਪ੍ਰੋਸੈਸ ਦੇ ਵਿੱਚ ਕੋਈ ਵਰਤਾਂਤ ਨਹੀਂ ਸਿਰਜੋਗੇ, ਫਿਰ ਠੀਕ ਆ ਜੀ, ਫਿਰ ਪੁਲਿਸ ਵੀ ਵਰਤ ਲੈਂਦੀ ਹੈ, ਫਿਰ ਬਾਹਰਲੇ ਵੀ ਵਰਤ ਲੈਂਦੇ ਆ ਉਹਨਾਂ ਨੂੰ।
ਹੂੰ ਜੀ
ਹੁਣ ਤੁਸੀਂ ਇਹ ਦੇਖੋ, ਗੁਰਪਤਵੰਤ ਪੰਨੂ ਨੇ ਇੱਕ ਐਡੀ ਵੱਡੀ ਧਮਕੀ ਦਿੱਤੀ ਆ ਵੀ ਜਿਹੜਾ ਆਉਣ ਵਾਲਾ ਕੁੰਭ ਦਾ ਮੇਲਾ ਲੱਗ ਰਿਹਾ, ਇਹ ਹਿੰਦੂਆਂ ਦਾ ਆਖਰੀ ਮੇਲਾ ਸਾਬਤ ਹੋਊ, ਅਸੀਂ ਇਹਨੂੰ ਤਬਾਹ ਕਰ ਦੇਣਾ।
ਜੀ ਹਾਂਜੀ ਹੂੰ ਹੂੰ
ਹੁਣ ਪਹਿਲਾਂ ਵੀ ਉਹਨੇ ਬਹੁਤ ਕੁਝ ਕਿਹਾ, ਫਰੌਤੀ ਦੀ ਸਿਆਸਤ ਕਰਾਉਂਦਾ ਉਹ ਤੇ ਉਹਨੂੰ ਵਾਜਬ ਵੀ ਠਹਿਰਾਉਂਦਾ।
ਹੂੰ ਹੂੰ ਹੂੰ
ਕਹਿੰਦਾ ਜੀ ਭਾਰਤ ਦੀ ਪੁਲਿਸ ਆ, ਪੰਜਾਬ ਦੀ ਜਾਂ ਫੌਜ ਆ, ਉਹ ਨਹੀਂ ਉਹਨਾਂ ਨੂੰ ਤਨਖਾਹਾਂ ਦਿੰਦੇ, ਅਸੀਂ ਜੇ ਆਪਦੇ ਬੰਦਿਆਂ ਨੂੰ ਪੈਸੇ ਦਿੰਨੇ ਇਹ ਤਾਂ ਗਲਤ ਕੀ ਆ?
ਹੂੰ ਹੂੰ
ਉਹਨੂੰ ਜਾਇਜ਼ ਵੀ ਠਹਿਰਾਉਂਦਾ। ਪਰ ਤੁਹਾਨੂੰ ਪਤਾ ਦੋ ਢਾਈ ਸੌ ਬੰਦਾ ਹਾਲੇ ਉਹ ਵੀ ਇਹਨਾਂ ਚੱਕਰਾਂ ਦੇ ਵਿੱਚ ਵੀ ਆ ਪੁਲ ਤੇ ਲਿਖ ਦੋ ਜੀ, ਅਰਦਾਸ ਕਰ ਦੋ ਜੀ, ਜੇਲ੍ਹਾਂ ਦੇ ਵਿੱਚ ਬੈਠਾ।
ਹੂੰ ਹੂੰ
ਪੰਜਾਹ ਸੱਠ ਬੰਦੇ ਅੰਮ੍ਰਿਤਪਾਲ ਵਾਲੇ ਚੱਕਰ 'ਚ ਜੇਲ੍ਹਾਂ ਦੇ ਵਿੱਚ ਬੰਦ ਨੇ ਹੁਣ।
ਹੂੰ
ਪਰ ਇਹਦੇ ਬਾਰੇ ਚੁੱਪ ਧਾਰ ਲੈਂਦੇ ਨੇ।
ਜੀ।
ਪਰ ਇਸ ਬਹਾਨੇ ਮਤਲਬ ਬਾਹਰਲੇ ਸਿੱਖਾਂ ਤੇ ਤਾਂ ਸ਼ੱਕ ਹੋ ਜੂ ਨਾ ਜੀ।
ਹੂੰ
ਮਤਲਬ ਕੱਲਾ ਇਹ ਨਹੀਂ, ਹੁਣ ਇਹ ਮੁੰਡੇ ਨੇ ਦੇਖੋ, ਦੇਖਣ ਤੋਂ ਨਾ ਇਹ ਉਸ ਤਰ੍ਹਾਂ ਦੇ ਸਿੱਖ ਲੱਗਦੇ ਨੇ, ਨਾ ਇਹ ਖਾਲਿਸਤਾਨੀ ਲੱਗਦੇ ਨੇ, ਨਾ ਇਹਨਾਂ ਦਾ ਪਿਛੋਕੜ ਆ ਕੋਈ।
ਹੂੰ ਜੀ ਜੀ ਹੂੰ
ਇੱਕ ਤਾਂ ਕੱਲਾ ਪੁੱਤ ਆ ਮਾਂ-ਬਾਪ ਦਾ, ਇੱਕ ਆ ਜਿਹੜਾ ਉਹਦਾ ਤਿੰਨ ਮਹੀਨੇ ਪਹਿਲਾਂ ਵਿਆਹ ਹੋਇਆ, ਇੱਕ ਆ ਜਿਹੜਾ ਉਹ ਤੇ ਕਹਿੰਦੇ ਨੇ ਇੱਕ ਦੋ ਕੇਸ ਹੈਗੇ ਨੇ ਪਹਿਲਾਂ।
ਜੀ ਜੀ ਹੂੰ
ਤੇ ਇਸ ਰੂਪ ਦੇ ਵਿੱਚ ਪਹਿਲਾਂ ਵੀ ਜਦੋਂ ਯੁਆਪਾ ਦੇ ਖਿਲਾਫ ਮੁਹਿੰਮ ਛੇੜੀ ਆ ਧਰਮਵੀਰ ਗਾਂਧੀ ਨੇ ਤੇ ਆਪਣੇ ਸੁਖਪਾਲ ਸਿੰਘ ਖਹਿਰਾ ਨੇ, ਉਦੋਂ ਵੀ ਇਹੀ ਆਇਆ ਸੀ ਨਾ ਜੀ ਵੀ ਕੋਈ ਮੋਬਾਈਲ ਦੀ ਦੁਕਾਨ ਤੇ ਕੰਮ ਕਰਦਾ, ਗਰੀਬਾਂ ਦੇ ਬੱਚੇ ਨੇ, ਚਾਅ ਚ ਆ ਕੇ ਐਵੇਂ ਇਹਨਾਂ ਦੇ ਹਾਂ ਜੀ ਖਾਲਿਸਤਾਨ ਜਿੰਦਾਬਾਦ ਲਿਖ ਦਿੰਦੇ ਨੇ ਜਾਂ ਹੋਰ ਕੁਝ ਕਰ ਦਿੰਦੇ ਨੇ।
ਜੀ ਹੂੰ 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 ਹੂੰ
ਕਿਉਂਕਿ ਹੁਣ ਇੰਟੈਲੀਜੈਂਸ ਟਰੈਪ ਐਡਾ ਵੱਡਾ, ਤੁਸੀਂ ਇਹ ਤੋਂ ਬਚ ਨਹੀਂ ਸਕਦੇ।
ਜੀ ਹੂੰ
ਤੇ ਇਹ ਇਸ ਕਰਕੇ ਇਹ ਗੱਲਾਂ ਹੈਗੀਆਂ ਨੇ। ਇਹਨਾਂ ਇਹਨਾਂ ਤੋਂ ਆਪਾਂ ਮੁੱਕਰ।
ਪਰ ਇਹ ਪਤਾ ਨਹੀਂ ਕਦੋਂ ਵੱਖਰੀ ਸਟੇਟ ਜਾਂ ਇੱਕ ਖਾਲਿਸਤਾਨ ਸ਼ਬਦ ਆ ਜਿਹੜਾ ਉਹ ਆਪਣੇ ਆਪ ਦੇ ਵਿੱਚ ਕਾਮਯਾਬ ਜਿਨ੍ਹਾਂ ਲੋਕਾਂ ਨੇ ਕਰਨਾ ਹੋਣਾ ਕਿ ਨਹੀਂ ਹੋਣਾ, ਪਰ ਉਸ ਤੋਂ ਪਹਿਲਾਂ ਜਿਹੜੇ ਗਰੀਬ ਘਰਾਂ ਦੇ ਮੁੰਡੇ ਫਸ ਜਾਂਦੇ ਆ ਵਿੱਚ ਵਿਚਾਲੇ, ਜਿਵੇਂ ਆਪਾਂ ਪਹਿਲਾਂ ਕਿਹਾ ਕਿ ਇਹਨਾਂ ਦੇ ਪਿੱਛੇ ਖੜਨ ਵਾਲੇ ਵੀ ਕੋਈ ਨਹੀਂ ਜਾਪਦਾ, ਪਰ ਹੈਡਲਾਈਨ ਤੇ ਬਣ ਗਈ ਨਾ ਦੋ ਤਿੰਨ ਦਿਨਾਂ ਲਈ, ਉੱਥੇ ਤਾਂ ਇਹ ਲਿਖਿਆ ਗਿਆ ਸਾਫ਼ ਸ਼ਬਦਾਂ ਵਿੱਚ ਕਿ ਖਾਲਿਸਤਾਨੀ ਅੱਤਵਾਦੀ ਪੁਲਿਸ ਮੁਕਾਬਲੇ 'ਚ ਢੇਰ।
ਤੁਸੀਂ ਨੈਸ਼ਨਲ ਮੀਡੀਆ ਦੇਖੋ, ਨੈਸ਼ਨਲ ਮੀਡੀਆ ਕੀ ਗੱਲਾਂ ਉਭਾਰ ਰਿਹਾ, ਹਿੰਦੀ ਦੇ ਅਖਬਾਰ ਕਿੰਨੀਆਂ ਦੀਆਂ ਖਬਰਾਂ ਲਿਖ ਰਹੇ ਨੇ।
ਜੀ ਹੂੰ ਜੀ
ਤੇ ਇਸ ਦੇ ਨਾਲ ਜਿਹੜੇ ਬਾਹਰਲੇ ਸੂਬਿਆਂ 'ਚ ਬੈਠੇ ਨੇ ਸਿੱਖ, ਬਾਈ ਜੀ ਉਹਨਾਂ ਦਾ ਦਿਲ ਚਿੜੀ ਦੇ ਵਾਂਗੂ ਧੜਕਦਾ, ਕਿਉਂਕਿ ਇੱਕ ਇਹਨਾਂ ਨੇ ਇਹਦੇ ਵਿੱਚ ਵੀ ਪੁਲਿਸ ਨੇ ਇੱਕ ਕਿਹਾ ਵੀ ਇਹਨਾਂ ਚੋਂ ਕਿਸੇ ਇੱਕ ਦੀ pilibhit ਇਲਾਕੇ 'ਚ ਰਿਸ਼ਤੇਦਾਰੀ ਸੀ।
ਜੀ ਹੂੰ ਜੀ
ਇਹ ਇਹ ਹਿੰਟ ਆਇਆ, ਠੀਕ ਆ ਜਾਂ ਗਲਤ ਆ ਮੈਨੂੰ ਪਤਾ ਨਹੀਂ।
ਹੂੰ
ਅਸੀਂ ਤਾਂ pilibhit ਇੱਕ ਬਹੁਤ ਵੱਡਾ ਪੁਲਿਸ ਮੁਕਾਬਲਾ ਇਹਨਾਂ ਨੇ ਕੀਤਾ ਸੀ।
ਜੀ
ਬੱਸ ਦੇ ਵਿੱਚ ਯਾਤਰੀ ਜਾ ਰਹੇ ਸੀ, ਤੀਰਥ ਸਥਾਨਾਂ ਦੇ ਯਾਤਰਾ ਕਰ ਰਹੇ ਸੀ, ਇੱਕ ਪੁਲ ਤੋਂ ਘੇਰੇ, ਸਾਰੇ ਮਰਦ ਬੰਦੇ ਉਹ ਤੋਂ ਲਾਹ ਲਏ, ਦਸ ਜਾਂ ਬਾਰਾਂ ਸੀ, ਉਹਨਾਂ ਦਾ ਮੁਕਾਬਲਾ ਬਣਾਇਆ।
ਜੀ ਹੂੰ ਜੀ ਹੂੰ
ਜਸਟਿਸ ਅਜੀਤ ਸਿੰਘ ਬੈਂਸ, ਮੈਂ, ਬੀਬੀ ਸੁਖਜੀਤ ਕੌਰ, ਦਲਜੀਤ ਕੌਰ, ਅਸੀਂ ਜਾ ਕੇ ਉੱਥੇ ਜਾਂਚ ਕਰਕੇ ਆਏ।
ਜੀ ਹੂੰ
ਉਦੋਂ ਮੁਲਾਇਮ ਸਿੰਘ ਯਾਦਵ ਸੀ ਜਿਹੜੇ, ਇਹ ਸਾਨੂੰ ਪਿੰਡਾਂ 'ਚ ਲੈ ਕੇ ਗਏ।
ਜੀ
ਪਿੰਡਾਂ ਦੇ ਲੋਕਾਂ ਨੇ ਦੱਸਿਆ ਵੀ ਕਿਵੇਂ ਪੁਲਿਸ ਆਈ, ਕਿਵੇਂ ਆਹ ਹੋਇਆ, ਕਿਵੇਂ ਆਹ ਹੋਇਆ।
ਹੂੰ
ਉਦੋਂ ਬਾਅਦ ਉਹ ਕੇਸ ਚੱਲਿਆ, ਸੰਤਾਲੀ ਪੁਲਿਸ ਵਾਲਿਆਂ ਨੂੰ ਕੈਦ ਹੋਈ।
ਹੂੰ
ਤੋਂ ਬਾਅਦ ਪਤਾ ਨਹੀਂ ਹੁਣ ਅੰਤਮ ਤੌਰ ਤੇ ਉਹਦਾ ਕੀ ਨਿਬੇੜਾ ਹੋਇਆ।
ਤੇ ਅਜਿਹੇ ਕੇਸਾਂ ਦੇ ਵਿੱਚ ਜਿਵੇਂ ਐਨਕਾਊਂਟਰ ਦੀ ਤੁਸੀਂ ਇਹ ਉਦਾਹਰਨ ਦੇ ਰਹੇ ਹੋ, ਕਿਹੜੇ ਸਾਲ ਦੀ ਉਦਾਹਰਨ ਹੈ?
ਸੋ ਇਹ ਇਹ ਮੇਰਾ ਖਿਆਲ ਉੱਨੀ ਸੌ ਇਕਾਨਵੇਂ ਦੀ ਹੈ ਜੀ।
ਜੀ ਜੀ। ਤਾਂ ਇਸ ਕੇਸ ਦੇ ਵਿੱਚ ਕੋਈ ਤਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਕੋਈ ਇਸ ਤਰ੍ਹਾਂ ਦੀਆਂ ਸੰਸਥਾਵਾਂ ਜਾਂ ਨਿੱਜੀ ਤੌਰ ਤੇ ਕੰਮ ਕਰਨ ਵਾਲੇ ਕੀ ਅਜਿਹੇ ਕੇਸਾਂ ਨੂੰ ਤਹਿ ਤੱਕ ਲਿਜਾ ਸਕਦੇ ਆ, ਪਤਾ ਪੜਤਾਲ ਕੀਤੀ ਜਾ ਸਕਦੀ ਹੈ, ਜਾਂ ਫਿਰ ਸਰਕਾਰੀ ਮਸ਼ੀਨਰੀ ਨਾਲ ਹੀ ਸਾਫ਼ ਹੁੰਦਾ?
ਉਹ ਵੀ ਗੁਰਦਾਸਪੁਰ ਇਲਾਕੇ ਦੇ ਸੀ ਬੰਦੇ ਜ਼ਿਆਦੇ। ਦੇਖੋ ਜੀ, ਪੜਤਾਲ ਤਾਂ ਕੀਤੀ ਜਾ ਸਕਦੀ ਆ, ਪਰ ਉਸ ਤਰ੍ਹਾਂ ਦੀ ਹੁਣ ਜਥੇਬੰਦੀ ਕੋਈ ਰਹੀ ਨਹੀਂ।
ਹੂੰ ਜੀ।
ਮਤਲਬ ਕੱਲਾ ਬੰਦਾ ਤਾਂ ਕੀ ਪੜਤਾਲ ਕਰ ਸਕਦਾ ਜੀ, ਕੱਲਾ ਬੰਦਾ ਤਾਂ ਬੋਲ ਹੀ ਸਕਦਾ ਨਾ ਜੀ।
ਜੀ।
ਤੇ ਕੱਲੇ ਬੰਦੇ ਦੀ ਜ਼ਬਾਨ ਬੰਦੀ ਕਰਾਉਣ ਲਈ ਤੁਹਾਨੂੰ ਪਤਾ ਹੀ ਹੈ ਇਹ ਕੀ ਕੀ ਕਰਦੇ ਨੇ, ਜੇਲ੍ਹਾਂ 'ਚ ਵੀ ਭੇਜਦੇ ਨੇ, ਕਦੇ ਨੋਟਿਸ ਜਾਰੀ ਕਰਦੇ ਨੇ, ਕਦੇ ਕੁਝ ਕਰਾਉਂਦੇ ਨੇ।
ਹੂੰ ਜੀ।
ਇਸ ਕਰਕੇ ਇੱਕ ਇਹੀ ਜਿਹੀ ਜਥੇਬੰਦੀ ਦੀ ਲੋੜ ਆ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਿਧਾਂਤ ਆ ਮਨੁੱਖੀ ਹੱਕਾਂ ਬਾਰੇ, ਜਿਵੇਂ ਉਹ ਐ ਨਹੀਂ ਵੀ ਇਕੱਲੀ ਜਾਂ ਕਾਮਰੇਡਾਂ ਦੀ ਜਥੇਬੰਦੀ ਇਕੱਲੇ ਕਾਮਰੇਡਾਂ ਬਾਰੇ ਲੜੇ ਜਾਂ ਕੋਈ ਜਥੇਬੰਦੀ ਸਿਰਫ ਸਿੱਖਾਂ ਬਾਰੇ ਲੜੇ, ਜਿੱਥੇ ਵੀ ਕਿਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਆ, ਚਾਹੇ ਉਹ ਕਿਸੇ ਦਾ ਵੀ ਅੰਦੋਲਨ ਆ, ਉਹ ਉਹ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਸੇਧ ਲੈ ਕੇ ਉਹੀ ਜਿਹੀ ਜਥੇਬੰਦੀ ਬਣਨੀ ਚਾਹੀਦੀ ਆ ਜਿਹਦੇ ਵਿੱਚ ਸਮੂਹ ਪੰਜਾਬੀਆਂ ਦਾ ਭਰੋਸਾ ਪੈਦਾ ਹੋਵੇ।
ਹੂੰ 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 ਜੀ, ਹੂੰ ਹੂੰ
ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਾਸੇ ਨੂੰ ਇਹ ਗੱਲ ਤੁਰ ਪਈ, ਕੁਝ ਬੰਦੇ ਫੜੇ ਵੀ ਹੋਏ ਨੇ ਇਹਨਾਂ ਨੇ ਜੀ, ਹਾਲੇ ਕਹਿੰਦੇ ਆ ਦੋ ਦੀ ਦੋ ਦੀ ਅਸੀਂ ਭਾਲ ਚ, ਹੁਣ ਪਤਾ ਨਹੀਂ ਹੁਣ ਦੋ ਦੀ ਹੋਣੀ ਕੀ ਕੀ ਕਿਹਦੇ ਸਿਰ ਤੇ ਲਟਕ ਰਹੀ ਹੈ ਪੁਲਿਸ ਦੀ ਤਲਵਾਰ।
ਹੂੰ ਜੀ ਜੀ, ਹੂੰ ਹੂੰ
ਸੋ ਹਾਲਾਤ ਬੜੇ ਮਾੜੇ ਪਾਸੇ ਜਾ ਰਹੇ ਨੇ, ਇਹੀ ਜਿਹੀ ਜਥੇਬੰਦੀ ਦੀ ਲੋੜ ਆ, ਮੈਂ ਇਹ ਮਹਿਸੂਸ ਕਰਦਾ।
ਜੀ। ਜਿਵੇਂ ਤੁਸੀਂ ਕਿਹਾ ਕਿ ਅਜਿਹੀ ਇੱਕ ਜਥੇਬੰਦਕ ਢਾਂਚੇ ਦੀ ਲੋੜ ਆ ਜਿਹੜੀ ਪੈਰਵਾਈ ਕਰ ਸਕੇ ਅਜਿਹੇ ਕੇਸਾਂ ਦੀ ਖਾਸ ਕਰਕੇ, ਪਰ ਦੂਜੇ ਪਾਸੇ ਜਿੱਥੇ ਰਹੀ ਗੱਲ ਸੱਤਾਧਾਰੀ ਜਿਹੜੀਆਂ ਪਾਰਟੀਆਂ ਨੇ ਪੰਜਾਬ ਦੀਆਂ, ਖਾਸ ਕਰਕੇ ਲੀਡਰਸ਼ਿਪ, ਚਾਹੇ ਉਹ ਨੈਸ਼ਨਲ ਪਾਰਟੀਆਂ ਨੇ ਚਾਹੇ ਖੇਤਰੀ ਪਾਰਟੀ, ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੀ ਬਿਆਨਬਾਜ਼ੀ ਜਾਂ ਇਹ ਕਹਿ ਲਓ ਟਵਿੱਟਰ ਤੋਂ ਜੇ ਕੋਈ ਬੋਲਦਾ ਤਾਂ ਟਵਿੱਟਰ ਤੋਂ ਬਾਹਰ ਹੋ ਕੇ ਨਹੀਂ ਬੋਲਦਾ, ਸਿਰਫ ਉੱਥੇ ਟਵੀਟ ਕੀਤਾ, ਮਾਮਲੇ ਦੀ ਨਿਖੇਧੀ ਕੀਤੀ ਜਾਂ ਥੋੜ੍ਹਾ ਬਹੁਤਾ ਕੋਈ ਹੋਰ ਕਰ ਲਿਆ, ਕੋਈ ਐਕਸ਼ਨ ਜਾਂ ਅਮਲੀ ਰੂਪ ਦੇ ਵਿੱਚ ਕੋਈ ਜ਼ਮੀਨੀ ਪੱਧਰ ਦੇ ਉੱਤੇ ਨਜ਼ਰ ਨਹੀਂ ਆਈ ਐਕਟੀਵਿਟੀ ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਦੀ।
ਨਹੀਂ ਠੀਕ ਆ, ਕੁਝ ਬੰਦੇ ਬੋਲੇ ਨੇ, aam aadmi party ਦਾ ਇੱਕ ਐਮ ਐਲ ਏ ਆ, ਉਹਨੇ ਸਪੀਕਰ ਨੂੰ ਚਿੱਠੀ ਲਿਖੀ ਆ, ਬੋਲਿਆ ਆਪਣਾ।
ਜੀ
ਉਹ ਜਿਹੜਾ ਹਰਿਆਣੇ ਦਾ ਚਿੱਲੜ ਕਾਂਡ ਸੀ, ਜਿਹੜਾ ਗੂੰਦ ਚਿੱਲੜ ਕਾਂਡ ਸੀ, ਸ਼ਾਇਦ ਮੈਂ ਸਹੀ ਨਾਂ ਲੈ ਰਿਹਾ ਹੋਵਾਂ, ਉਹਦੇ ਵਿੱਚ ਵੀ ਉਹ ਕਾਫੀ ਸਰਗਰਮ ਰਿਹਾ, ਪਾਇਲ ਤੋਂ ਐਮ ਐਲ ਏ ਆ ਮੇਰਾ ਖਿਆਲ ਅੱਜ ਕੱਲ੍ਹ ਉਹ।
ਜੀ ਹੂੰ ਜੀ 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 ਮਨਵਿੰਦਰ ਸਿੰਘ ਗਿਆਸਪੁਰਾ।
ਹਾਂ ਹਾਂ, ਗਿਆਸਪੁਰਾ ਸਾਹਿਬ।
ਜੀ।
ਸੋ ਹੋਰ ਵੀ ਕੱਲੇ ਕੁੱਲੇ ਬੰਦੇ ਹੋਰ ਬੋਲ ਸਕਦੇ ਨੇ, ਬੋਲੇ ਨੇ, ਡਾਕਟਰ ਹਰਸ਼ਿੰਦਰ ਕੌਰ ਬੋਲੀ ਆ, ਡਾਕਟਰ ਪਿਆਰਾ ਲਾਲ ਗਰਗ ਬੋਲੇ ਨੇ, ਮਤਲਬ ਹੋਰ ਵੀ ਕਈਆਂ ਨੇ ਇਹੋ ਜਿਹੇ ਸਵਾਲ ਪੈਦਾ ਕੀਤੇ ਨੇ, ਪ੍ਰੋਫੈਸਰ ਮਨਜੀਤ ਸਿੰਘ ਵੀ ਸ਼ਾਇਦ ਬੋਲੇ ਨੇ।
ਹੂੰ ਹੂੰ ਜੀ, ਹੂੰ ਜੀ।
ਪਰ ਇੱਕ ਨਾ ਜਥੇਬੰਦਕ ਦੀ ਲੋੜ ਆ ਜਿਹਦੀ ਆਉਣ ਵਾਲੇ ਸਮੇਂ ਤੇ ਜੇ ਤੁਸੀਂ ਅੱਜੇ ਜਿਵੇਂ ਇਹ ਕਹਿੰਦੇ ਆ ਗੱਲ ਸਹੇ ਦੀ ਨਹੀਂ ਗੱਲ ਪਹੇ ਦੀ ਆ, ਜੇ ਤੁਸੀਂ ਇਹ ਨਹੀਂ ਸਮਝਦੇ ਫਿਰ ਠੀਕ ਆ ਜੀ, ਫਿਰ ਤਾਂ ਉਹੀ ਹੋਣੀ ਆ ਨਾ ਜਿਵੇਂ ਗੁਰਭਜਨ ਗਿੱਲ ਨੇ ਉਹਨਾਂ ਵੇਲਿਆਂ 'ਚ ਲਿਖਿਆ ਸੀ, ਖੰਭ ਖਿਲਰੇ ਨੇ ਕਾਵਾਂ ਦੇ, ਰੋਕ ਲੋ ਨਿਸ਼ਾਨੇਬਾਜ਼ੀਆਂ ਪੁੱਤ ਮੁੱਕ ਚੱਲੇ ਮਾਵਾਂ ਦੇ।
ਹੂੰ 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 ਹੂੰ
ਕੁਛ ਤਾਂ ਬਾਹਰ ਚਲੇ ਗਏ, ਦੂਜਾ ਇਹ ਆ ਵੀ ਬਾਹਲੇ ਬੱਚੇ ਕੱਲੇ ਕੱਲੇ ਨੇ, ਬਾਹਰ ਜਾ ਰਹੇ ਨੇ, ਜਿਹੜੇ ਇੱਥੇ ਨੇ ਉਹ ਉਹਨਾਂ ਦੇ ਵਿੱਚੋਂ ਕਈ ਹੋਰਾਂ ਗੈਂਗਸਟਰ ਬਣ ਰਹੇ ਨੇ।
ਹੂੰ ਹੂੰ
ਹੁਣ ਮਾਵਾਂ ਤਾਂ ਗੈਂਗਸਟਰ ਨਹੀਂ ਜੰਮਦੀਆਂ, ਮਾਵਾਂ ਤਾਂ ਖਾੜਕੂ ਨਹੀਂ ਜੰਮਦੀਆਂ, ਮਾਵਾਂ ਤਾਂ ਆਪਾਂ ਨਸ਼ਿਆਂ ਦੇ ਸਮਗਲਰ ਨਹੀਂ ਜੰਮਦੀਆਂ।
ਹੂੰ ਹੂੰ ਹੂੰ
ਇੱਕ ਹਾਲਾਤ ਪੰਜਾਬ ਦੀ ਜਿਹੀ ਜਿਹੀ ਪੈਦਾ ਹੋਈ ਹੋਈ ਆ, ਇਹਨੂੰ ਬੜੀ ਗੰਭੀਰਤਾ ਨਾਲ ਵਿਚਾਰ ਕੇ ਕੋਈ ਇਹਨੂੰ ਸਹੀ ਸਿਆਸੀ ਇੱਥੇ ਵਰਤਾਂਤ ਸਿਰਜਣ ਦੀ ਲੋੜ ਆ, ਜਿਹੜੀ ਆਪਾ ਧਾਪੀ ਬੇਵਿਸ਼ਵਾਸੀ ਪਈ ਹੋਈ ਆ, ਤਾਂ ਕਿ ਲੋਕਾਂ ਦੇ ਮਨ 'ਚ ਕੋਈ ਸੁਰੱਖਿਆ ਪੈਦਾ ਹੋਵੇ।
ਹੂੰ ਹੂੰ ਜੀ ਜੀ।
ਕਿਉਂਕਿ ਪਾਸ਼ ਨੇ ਇੱਕ ਵਾਰ ਕਿਹਾ ਸੀ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ, ਤੇ ਪੰਜਾਬ ਦੇ ਸੁਪਨੇ ਮਾਰੇ ਹੋਏ ਨੇ।
ਹੂੰ ਹੂੰ
ਕਿਸਾਨ ਅੰਦੋਲਨ ਨੇ ਜਗਾਏ ਸੀ ਸੁਪਨੇ, ਪਰ ਮੁੜ ਕੇ ਕਿਸਾਨ ਅੰਦੋਲਨ ਨੇ ਖੰਡਾ ਦੇ ਰਾਹ ਪੈ ਗਿਆ।
ਹੂੰ ਜੀ।
ਜਿਹੜੀਆਂ ਸਰਕਾਰਾਂ ਨੇ, ਤੁਸੀਂ ਦੇਖੋ ਬੋਲ ਹੀ ਨਹੀਂ ਰਹੀਆਂ।
ਹੂੰ
ਐਡੀ ਗੰਭੀਰ ਸਥਿਤੀ ਆ ਪੰਜਾਬ ਦੇ ਵਿੱਚ।
ਹੂੰ ਹੂੰ
ਕਿਸਾਨ ਅੰਦੋਲਨ ਇੱਕ ਪਾਸੇ ਮਰਜੀ ਬੜੇ ਬੈਠੇ ਨੇ ਇੱਕ ਬਾਰਡਰ ਤੇ, ਸ਼ੰਭੂ ਤੇ, ਖਨੌਰੀ ਤੇ ਮਰਨ ਵਰਤ ਰੱਖਿਆ ਹੋਇਆ, ਐਡਾ ਸੀਨੀਅਰ ਆਗੂ ਆ, ਤੇ ਕੇਂਦਰ ਸਰਕਾਰ ਨੇ ਚੁੱਪ ਧਾਰੀ ਹੋਈ ਆ।
ਹੂੰ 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 ਹੂੰ
ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਕਹਿਣ ਦੀ ਥਾਂ ਤੁਸੀਂ ਉਹਨਾਂ ਦਾ ਰਾਹ ਖੋਲ ਦਿਓ।
ਹੂੰ ਹੂੰ
ਜੀਟੀ ਰੋਡ ਤੁਸੀਂ ਰੋਕੀ ਹੋਈ ਆ, ਉਹ ਦਿੱਲੀ ਜਾਣਗੇ ਆਪਦੇ, ਉਹਨਾਂ ਨਾਲ ਕੋਈ ਗੱਲ ਕਰਨ ਦੀ ਗੱਲ ਬਣੇ।
ਜੀ।
ਤੁਸੀਂ ਪੰਜਾਬ ਵਾਲਿਆਂ ਨੂੰ ਕਹੀ ਜਾਂਦੇ ਹੋ ਚਾਹੇ ਤਾਕਤ ਦੀ ਵਰਤੋਂ ਕਰਨੀ ਪਵੇ, ਡੱਲੇਵਾਲ ਨੂੰ ਤੁਸੀਂ ਮੈਡੀਕਲ ਸਹੂਲਤਾਂ ਦਿਓ।
ਹੂੰ ਹੂੰ
ਮੈਡੀਕਲ ਸਹੂਲਤ ਕੋਈ ਏਜੰਡਾ, ਏਜੰਡਾ ਕਿਸੇ ਕੰਮ ਖਾਤਰ ਉਹਨਾਂ ਨੇ ਮਰਨ ਵਰਤ ਰੱਖਿਆ, ਤੁਸੀਂ ਉਹਦੇ ਤੇ ਗੱਲਬਾਤ ਤੋਰੋ, ਮਰਨ ਵਰਤ ਖਿਲਾਉਣ ਦਾ ਰਾਹ ਵੀ ਨਿਕਲਿਓ।
ਹੂੰ ਜੀ। ਹੂੰ
ਚਾਹੇ ਮੈਂ ਮਰਨ ਵਰਤ ਦੇ ਹੱਕ 'ਚ ਨਹੀਂ, ਸਿੱਖੀ ਸਿਧਾਂਤ ਵੀ ਇਹਦੇ ਹੱਕ 'ਚ ਨਹੀਂ, ਈਵਨ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੂਜਿਆਂ ਨੇ ਵੀ ਕਿਹਾ ਵੀ ਸਿੱਖ ਸਿਧਾਂਤ ਆ ਜਿਹੜੇ ਇਸ ਤਰ੍ਹਾਂ ਦੇ ਮਰਨ ਵਰਤਾਂ ਦੇ ਹੱਕ 'ਚ ਨਹੀਂ।
ਹੂੰ ਹੂੰ ਹੂੰ
ਪਰ ਠੀਕ ਹੈ ਕਿ ਜਥੇਬੰਦੀ ਨੇ ਫੈਸਲਾ ਲੈ ਲਿਆ, ਉਹ ਤੇ ਬਜਿੱਦ ਨੇ, ਮਤਲਬ ਇਸ ਹੱਦ ਤੱਕ ਬਜਿੱਦ ਨੇ ਵੀ ਅਸੀਂ ਨਾ ਕੋਈ ਮੈਡੀਕਲ ਸਹੂਲਤ ਇਹਨੂੰ ਦੇਣੀ ਆ, ਨਾ ਇੱਥੋਂ ਚੱਕ ਕੇ ਲਿਜਾਣ ਦੇਣਾ।
ਜੀ। ਹੂੰ ਹੂੰ
ਹੁਣ ਫਿਰ ਇਹਦਾ ਇਹਦਾ ਦੂਜਾ ਪਾਸਾ ਵੀ ਆਲੋਚਨਾ ਵੀ ਸਾਹਮਣੇ ਆਉਣਾ ਲੱਗ ਗਈ ਵੀ ਇਹਨਾਂ ਵੱਲ ਤੁਸੀਂ ਹੁਣ ਨਵੀਆਂ ਸ਼ਹੀਦੀਆਂ ਦਾ ਇੱਕ ਸਿਲਸਿਲਾ ਤੋਰ ਰਹੇ ਹੋ।
ਹੂੰ ਹੂੰ
ਫਿਰ ਕਿਹਾ ਲਾਈਨ ਲੱਗੂ ਮਰਨ ਵਰਤਰਾਂ ਦੀ, ਇਦੋਂ ਬਾਅਦ ਫਲਾਨਾ ਬੈਠੂ, ਇਦੋਂ ਬਾਅਦ ਫਲਾਨਾ ਬੈਠੂ, ਇਦੋਂ ਬਾਅਦ ਫਲਾਨਾ ਬੈਠੂ।
ਹੂੰ ਹੂੰ
ਮਤਲਬ ਇਹਦੀ ਵੀ ਆਲੋਚਨਾ ਹੋ ਰਹੀ ਆ ਵੀ ਤੁਸੀਂ ਹੁਣ ਜਿਵੇਂ ਖਾਲਿਸਤਾਨੀਆਂ ਦਾ ਸ਼ਹਾਦਤਾਂ ਦਾ ਵਪਾਰ ਮੱਠਾ ਪੈ ਗਿਆ, ਉਹ ਨਵੇਂ ਤਰੀਕੇ ਨਾਲ ਸ਼ਹਾਦਤਾਂ ਦਾ ਵਪਾਰ ਸ਼ੁਰੂ ਕਰ ਰਿਹਾ।
ਹੂੰ
ਅੰਦੋਲਨ ਜੇ ਤੁਹਾਡਾ ਖੰਡਾ ਦੇ ਵਿੱਚ ਆ, ਇੱਕ ਮੁੱਠ ਹੋ ਕੇ ਕੋਈ ਸਾਂਝ ਕਰੀਜੇ ਗੁਣਾ ਗੁਣ ਗੁਣਾ ਕੇਰੀ, ਉਸ ਰਾਹ ਪੈਣ ਦੀ ਥਾਂ ਤਜਰਬਾ ਤੁਹਾਡੇ ਸਾਹਮਣੇ ਆ, ਉਸ ਰਾਹ ਪਾਓ।
ਹੂੰ ਹੂੰ
ਦੂਜੇ ਨੂੰ ਮਿਹਣੇ ਦੇਈ ਜਾਂਦੇ ਹੋ।
ਹੂੰ ਹੂੰ
ਹੁਣ ਸਾਰੇ ਤੁਸੀਂ ਆ ਜਾਓ, ਫਿਰ ਭੋਗ ਤੇ ਵੀ ਆਵੋਗੇ।
ਹੂੰ
ਭੋਗਾਂ ਤੇ ਤਾਂ ਸਾਰੇ ਸਾਰਿਆਂ ਦੇ ਜਾਂਦੇ ਹੁੰਦੇ ਨੇ।
ਜੀ।
ਦੀਪ ਸਿੱਧੂ ਆ, ਨਿਖੜ ਕੇ ਰਹਿ ਗਏ ਅਸੀਂ ਸਾਰੇ ਅੰਦੋਲਨ ਚੋਂ, ਉਹਦੇ ਭੋਗ ਤੇ ਵੀ ਲੱਖਾਂ ਲੋਕ ਸੀ ਜਿਹੜੇ ਇਕੱਠੇ ਹੋਏ ਆ, ਕਿਉਂਕਿ ਉਹ ਇੱਕ ਗੱਲ ਹੋਰ ਹੁੰਦੀ ਆ।
ਜੀ। ਹੂੰ ਹੂੰ
ਮਤਲਬ ਤੁਸੀਂ ਕੀ ਮਿਹਣਾ ਇਹ ਦਿੰਦੇ ਹੋ ਵੀ ਫਿਰ ਭੋਗ ਤੇ ਵੀ ਨਾ ਆਇਓ, ਕਿਉਂਕਿ ਜਦੋਂ ਸ਼ੁਭ ਕਰਨ ਦਾ ਭੋਗ ਪਿਆ ਉੱਥੇ ਵੱਡਾ ਇਕੱਠ ਲੈ ਕੇ ਗਿਆ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ।
ਹੂੰ ਹੂੰ ਜੀ। ਹੂੰ
ਹਾਲ ਤਾਂ ਸਾਡਾ ਇਹ ਆ, ਹੁਣ ਵੀ ਉਹ ਕਹਿੰਦੇ ਨੇ ਅਸੀਂ ਜਾਂਦੇ ਹਾਂ ਜੀ ਸ਼ੰਭੂ ਬਾਰਡਰ ਤੇ, ਸਾਡੇ ਨਾਲ ਕੋਈ ਗੱਲ ਨਹੀਂ ਕਰਦਾ।
ਉਹ ਤਾਂ ਪਿੱਛੇ ਜੇ ਜਿਹੜੇ ਐਸਕੇਐਮ ਦੇ ਹੋਰ ਲੀਡਰ ਗਏ ਸੀ ਉਹਨਾਂ ਨੂੰ ਵੀ ਨਹੀਂ ਦਿੱਤਾ। ਹੂੰ ਜਿਹੜੇ ਐਸਕੇਐਮ ਦੇ ਲੀਡਰ ਗਏ ਸੀ
ਪਟਿਆਲੇ, ਡੱਲੇਵਾਲ ਸਾਹਿਬ ਦਾ ਮੋਰਚਾ ਆਈ ਨਹੀਂ ਉਹ ਚ, ਨਾਂ ਰੱਖ ਲਿਆ ਗੈਰ ਰਾਜਨੀਤਿਕ ਮੋਰਚਾ।
ਹੂੰ ਹੂੰ
ਪਹਿਲਾਂ ਸੰਯੁਕਤ ਕਿਸਾਨ ਮੋਰਚਾ ਸੀ, ਕੋਈ ਸਟੇਜ ਦੇ ਨੇੜੇ ਫਟਕਿਆ ਸੀ ਸਿਆਸੀ ਲੀਡਰ?
ਹੂੰ
ਹੁਣ ਸਾਰੇ ਸਿਆਸੀ ਲੀਡਰ ਗੈਰ ਰਾਜਨੀਤਿਕ ਮੋਰਚੇ 'ਚ ਜਾਂਦੇ ਨੇ, ਫੋਟੋਆਂ ਖਿਚਾਉਂਦੇ ਨੇ, ਵੀਡੀਓ ਬਣਾਉਂਦੇ ਨੇ ਤੇ ਪਾ ਕੇ ਆ ਜਾਂਦੇ ਨੇ।
ਹੂੰ ਇੱਕ ਇਹ ਵੀ ਦੇਖਣ ਨੂੰ ਮਿਲਿਆ ਰੁਝਾਨ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਲਗਾਤਾਰ ਹੂੰ
ਸ਼ੁਰੂ ਕੀਤੀ ਸੀ, ਪਰ ਕਿਉਂਕਿ ਮਰਨ ਵਰਤ ਨਾਲ ਜੇ ਕਿਸਾਨ ਜਾਂ ਆਗੂ ਦੀ ਜਾਨ ਜਾਂਦੀ ਆ, ਇਹ ਵੀ ਪੰਜਾਬ ਲਈ ਇੱਕ ਬਹੁਤ ਵੱਡਾ ਘਾਟਾ ਹੋਊ ਤੇ ਇਹ ਵੀ ਮਾੜਾ ਅਸਰ ਪਾਊ।
ਜੀ, ਜਿਵੇਂ
ਤੁਸੀਂ ਅਗਲਾ ਕਹਿੰਦਾ ਮਰਨ, ਯਾਰ ਮਰਨ ਤੇ ਵੀ ਇਹਨਾਂ ਦੇ ਕੰਨ ਨਹੀਂ ਖੁੱਲਦੇ, ਫਿਰ ਭੜਕਾਹਟ ਪੈਦਾ ਹੁੰਦੀ ਹੈ।
ਹੂੰ ਹੂੰ
ਫਿਰ ਤੁਸੀਂ ਸੱਦੇ ਦਿੰਦੇ ਹੋ। ਮੈਂ ਕੱਲ੍ਹ ਹੀ ਦੇਖ ਰਿਹਾ ਸੀ ਪ੍ਰੈਸ ਕਾਨਫਰੰਸ ਕਹਿੰਦੇ ਸੀ ਆਗੂਆਂ ਦੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਡੱਲੇਵਾਲ ਨੂੰ ਚੱਕ ਸਕਦੇ ਨੇ।
ਜੀ, ਬਿਲਕੁਲ
ਸੱਦਾ ਦੇ ਰਹੇ ਨੇ ਪੰਜਾਬ ਦੇ ਨੌਜਵਾਨੋ ਆ ਜਾਓ ਹੁਣ ਵੱਡੀ ਪੱਧਰ ਤੇ।
ਹੂੰ
ਸੋ ਇਸ ਕਰਕੇ ਵਿਚਾਰਨ ਵਾਲੀਆਂ ਗੱਲਾਂ ਨੇ ਸਾਨੂੰ ਵੀ, ਤੇ ਸਰਕਾਰ ਦੇ ਇਰਾਦੇ ਬੜੇ ਖਤਰਨਾਕ ਨੇ, ਉਹਨਾਂ ਨੂੰ ਸਮਝ ਕੇ ਨਾ ਜੀ, ਜਿਵੇਂ ਕਹਿੰਦੇ ਨੇ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਇਕੱਠੇ ਹੋਣ ਦੀ ਲੋੜ ਆ ਆਪਣੀ ਨਿੱਜੀ ਵੀ ਸਾਰਾ ਸੱਚ ਮੇਰੇ ਪੱਲੇ ਹੀ ਆ।
ਜੀ। ਹੂੰ
ਇਹ ਤਾਂ ਗੁਰੂ ਨਾਨਕ ਸਾਹਿਬ ਨੇ ਨਹੀਂ ਕਿਹਾ ਸੀ ਵੀ ਸਾਰਾ ਸੱਚ ਮੇਰੇ ਪੱਲੇ ਆ।
ਹੂੰ
ਕਿੰਨੀਆਂ ਉਦਾਸੀਆਂ ਕੀਤੀਆਂ, ਘੁੰਮੇ, ਸੱਚ ਇਕੱਠਾ ਕੀਤਾ, ਫਿਰ ਉਸ ਵੇਲੇ ਦੇ ਸੱਚ ਦੇ ਰੂਪ ਚ ਗੁਰੂ ਗ੍ਰੰਥ ਸਾਹਿਬ ਸਾਡੇ ਸ਼ਬਦ ਗੁਰੂ ਸਾਡੇ ਸਾਹਮਣੇ ਆਏ ਨੇ।
ਹੂੰ
ਸੋ ਇਸ ਕਰਕੇ ਗੁਰਬਾਣੀ ਸੇਧ ਦਿੰਦੀ ਆ, ਗੁਰਮੁਖ ਬੈਠੇ ਸਫਾ ਵਿਛਾਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਹ ਦੁਬਿਧਾ ਦੂਰ ਕਰਨ ਦੀ ਲੋੜ ਆ।
ਮੇਰਾ ਇੱਕ ਆਖਰੀ ਸਵਾਲ ਹੈ ਜੀ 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 ਮੇਰਾ ਇੱਕ ਆਖਰੀ ਸਵਾਲ ਹੈ, ਜਿੰਨੇ ਦਰਪੇਸ਼ ਚੁਣੌਤੀਆਂ ਨੇ, ਸਮੱਸਿਆਵਾਂ ਨੇ ਪੰਜਾਬ ਸੂਬੇ ਦੇ ਸਾਹਮਣੇ, ਤੁਹਾਨੂੰ ਲੱਗਦਾ ਹੈ ਕਿ ਸਾਰੀਆਂ ਦੀ ਸਾਰੀਆਂ ਕੇਂਦਰ ਸਰਕਾਰ ਦੇ ਹੱਥ ਵੱਸ ਹੈ ਸਾਰੀ ਗੱਲ, ਜਾਂ ਸਟੇਟ ਸੂਬਾ ਸਰਕਾਰ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੁੱਦੇ ਉੱਤੇ ਤਾਂ ਸਟੈਂਡ ਲੈ ਸਕਦੀ ਹੈ?
ਵੀ, ਅੰਦੋਲਨਾਂ 'ਚ ਵੀ।
ਕਿਉਂਕਿ ਜਿਸ ਤਰ੍ਹਾਂ ਦਾ ਸਟੈਂਡ ਜਾਂ ਸਮੱਸਿਆਵਾਂ ਹੱਲ ਕਰਨ ਵਾਲੇ ਪਾਸੇ ਤੁਰਨਾ ਸੀ, ਸੂਬਾ ਸਰਕਾਰ ਇਸ ਤਰ੍ਹਾਂ ਲੱਗਦੀ ਹੈ ਕਿ ਜਿਵੇਂ ਇਹਨਾਂ ਦੇ ਹੱਥ ਵੱਸ ਹੀ ਕੁਝ ਨਹੀਂ ਹੁੰਦਾ।
ਦੇਖੋ, ਪਹਿਲੀ ਗੱਲ ਤਾਂ ਇਹ ਆ, ਰਾਜਾਂ ਦੀਆਂ ਸ਼ਕਤੀਆਂ ਬਹੁਤ ਸਾਰੀਆਂ ਕੇਂਦਰ ਨੇ ਖੋਹ ਲਈਆਂ ਬਹੁਤ ਸਾਰੇ ਮਾਮਲਿਆਂ 'ਚ ਅੰਤਮ ਫੈਸਲਾ ਕੇਂਦਰ ਨਹੀਂ ਕਰਨਾ ਹੁੰਦਾ।
ਜੀ। ਹੂੰ
ਪਰ ਸਾਡੇ ਸਾਹਮਣੇ ਕਿਸਾਨ ਅੰਦੋਲਨ ਦਿੱਲੀ ਵਾਲੇ ਦੀ ਉਦਾਹਰਨ ਆ ਨਾ ਜੀ।
ਜੀ।
ਜਦੋਂ ਪੰਜਾਬ ਸਰਕਾਰ ਡਟ ਕੇ ਖੜੀ ਕਿਸਾਨਾਂ ਦੇ ਨਾਲ, ਕੱਲੇ ਅਫਸਰ ਵੀ ਉੱਥੇ ਭੇਜੇ, ਜਦੋਂ ਇਹ ਸਵਾਲ ਪੈਦਾ ਹੋਇਆ ਵੀ ਕੁਝ ਆਗੂਆਂ ਦੀ ਜਾਨ ਨੂੰ ਖਤਰਾ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਵੀ ਮੈਂ ਆਪਣੀ ਪੁਲਿਸ ਆ ਜਿਹੜੀ ਸਿਕਿਉਰਿਟੀ ਲਈ ਭੇਜੂ।
ਹੂੰ ਹੂੰ
ਜਿਹੜੀ ਇਹ ਪੰਜਾਬ ਦੀ ਸਰਕਾਰ ਆ, ਮੈਨੂੰ ਤਾਂ ਲੱਗਦੀ ਨਹੀਂ ਵੀ ਇਹਨਾਂ ਦਾ ਹੱਥ ਪੱਲੇ ਇਹਨਾਂ ਦੇ ਕੁਝ ਹੈ ਜਾਂ ਇਹਨਾਂ ਦਾ ਮੂੰਹ ਮੱਥਾ ਕੋਈ ਬਣ ਰਿਹਾ।
ਹੂੰ ਹੂੰ
ਕਿਉਂ ਨਹੀਂ ਇਹ ਲੜ ਸਕਦੇ? ਕਿਉਂ ਨਹੀਂ ਸਰਬ ਪਾਰਟੀ ਮੀਟਿੰਗ ਬੁਲਾ ਸਕਦੇ? ਕਿਉਂ ਨਹੀਂ ਵਿਧਾਨ ਸਭਾ ਬੁਲਾ ਸਕਦੇ? ਇਹ ਤਾਂ ਦਿੱਲੀ ਦੇ ਖਿਲਾਫ ਤਾਂ ਸ਼ਬਦ ਬੋਲਣ ਨੂੰ ਤਿਆਰ ਨਹੀਂ।
ਹੂੰ
ਹੁਣ ਜਦੋਂ ਸੁਪਰੀਮ ਕੋਰਟ ਨੇ ਕੇਂਦਰ ਦੀ ਥਾਂ ਇਹਨਾਂ ਦੇ ਨੱਟ ਕੱਸਣੇ ਸ਼ੁਰੂ ਕਰ ਦਿੱਤੇ, ਹੁਣ ਕਹਿੰਦੇ ਆ ਜੀ ਇਹ ਤਾਂ ਕੇਂਦਰ ਦੇ ਵੱਸ ਨੇ ਗੱਲਾਂ।
ਕੇਂਦਰ ਦੇ ਵੱਸ ਨੇ, ਫਿਰ ਤੁਸੀਂ ਕਿਸਾਨਾਂ ਦੇ ਨਾਲ ਲੜੋ ਨਾ।
ਹੂੰ।
ਤੁਹਾਨੂੰ ਇੱਕ ਸ਼ਕਤੀ ਦਿੱਤੀ ਆ, ਹਰੇ ਪੈਨ ਦੀ ਸ਼ਕਤੀ ਜਿਹਨੂੰ ਤੁਸੀਂ ਕਹਿੰਦੇ ਸੀ।
ਹੂੰ।
ਸੱਤਾ 'ਚ ਆ ਕੇ ਜਿਹੜੀ ਤੁਹਾਡੇ ਕੋਲ ਸ਼ਕਤੀ ਆ ਉਹਨੂੰ ਕਿਸਾਨਾਂ ਦੇ ਹੱਕ 'ਚ ਵਰਤੋ।
ਹੂੰ।
ਉਹਨੂੰ ਵਰਤੋ ਤੁਸੀਂ ਦਿੱਲੀ ਸਰਕਾਰ ਦੇ ਖਿਲਾਫ।
ਜੀ।
ਇਹ ਤਾਂ ਮੂੰਹ ਨਹੀਂ ਖੋਲਣ ਨੂੰ ਤਿਆਰ ਦਿੱਲੀ ਸਰਕਾਰ ਦੇ ਖਿਲਾਫ, ਅੱਖਰ ਨਹੀਂ ਬੋਲਣ ਨੂੰ ਤਿਆਰ।
ਕਿਸਾਨੀ ਅੰਦੋਲਨ ਵਾਲੇ ਕਿਸਾਨੀ ਅੰਦੋਲਨ ਦੇ ਮਸਲੇ ਵਿੱਚ ਬੇਸ਼ੱਕ ਦੀ ਕੇਂਦਰ ਨੇ ਬਹੁਤੀਆਂ ਸਮੱਸਿਆਵਾਂ ਹੱਲ ਕਰਨੀਆਂ ਨੇ, ਕਿਸਾਨਾਂ ਦੀਆਂ ਮੰਗਾਂ ਹੀ ਅਜਿਹੀਆਂ ਨੇ ਜਿਹੜੀਆਂ ਕੇਂਦਰ ਸਰਕਾਰ ਨੇ ਐਡਰੈਸ ਕਰਨੀਆਂ, ਪਰ ਲਾਅ ਐਂਡ ਆਰਡਰ ਵਾਲੇ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਜਿਹੜੇ ਸਟੈਂਡ ਜਾਂ ਜਿਹੜੇ ਜਿਸ ਤਰ੍ਹਾਂ ਦੇ ਰਵੱਈਏ ਸਾਹਮਣੇ ਆਉਣੇ ਚਾਹੀਦੇ ਸੀ ਰੁੱਖ, ਉਹ ਕਿਤੇ ਵੀ ਇੱਕ ਵੀ ਥਾਂ ਦੇ ਉੱਤੇ ਭਰੋਸਾ ਕਾਇਮ ਕਰਨ ਵਾਲੀ ਗੱਲ ਸਾਹਮਣੇ ਆਈ ਨਹੀਂ ਹਾਲੇ ਤੱਕ।
ਮੈਂ ਕਹਿੰਦਾ ਪੰਜਾਬ ਸਰਕਾਰ ਇਹ ਕਿਉਂ ਨਹੀਂ ਕਹਿ ਸਕਦੀ ਸੀ ਵੀ ਸਾਡੇ ਇਲਾਕੇ 'ਚ ਗੋਲਾਬਾਰੀ ਕਰਨ ਦਾ ਤੁਹਾਨੂੰ ਕੀ ਅਧਿਕਾਰ ਆ, ਤੁਹਾਨੂੰ ਕੀ ਹੱਕ ਆ ਪੰਜਾਬ ਨੂੰ ਮੁਲਕ ਦੇ ਨਾਲੋਂ ਕੱਟਣ ਦਾ, ਰਾਜਧਾਨੀ ਤੋਂ ਰੋਕਣ ਦਾ?
ਹੂੰ। ਹੂੰ। ਜੀ।
ਸਰਬ ਪਾਰਟੀ ਮੀਟਿੰਗ ਬੁਲਾ ਸਕਦੀ ਸੀ, ਵਿਧਾਨ ਸਭਾ 'ਚ ਮਤਾ ਪਾਸ ਕਰ ਸਕਦੀ ਸੀ।
ਹੂੰ। ਹੂੰ।
ਜੇ ਪਾਰਲੀਮੈਂਟ ਦੀ ਜਿਹੜੀ ਸਟੈਂਡਿੰਗ ਕਮੇਟੀ ਆ, ਚਰਨਜੀਤ ਸਿੰਘ ਚੰਨੀ ਜੀ ਦੇ ਚੇਅਰਮੈਨ ਨੇ, ਜੇ ਉਹ ਸਿਫਾਰਸ਼ਾਂ ਕਰ ਸਕਦੀ ਆ ਇਸ ਗੱਲ ਦੇ ਹੱਕ 'ਚ ਵੀ ਐਮਐਸਪੀ ਦੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਬਣਨਾ ਚਾਹੀਦਾ, ਪੰਜਾਬ ਵਿਧਾਨ ਸਭਾ ਕਿਉਂ ਨਹੀਂ ਜੀ ਇਹ ਮਤੇ ਪਾਸ ਕਰ ਸਕਦੀ?
ਹੂੰ। ਜੀ। ਹੂੰ। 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 ਹੂੰ।
ਤੁਸੀਂ ਦਿਸੋ ਤਾਂ ਸਹੀ ਨਾ ਜੀ।
ਹੂੰ।
ਜਿਵੇਂ ਕਹਿੰਦੇ ਆ ਇਨਸਾਫ ਮਿਲਣਾ ਹੀ ਨਹੀਂ ਚਾਹੀਦਾ, ਦੇਖਣਾ ਵੀ ਚਾਹੀਦਾ ਵੀ ਮਿਲ ਰਿਹਾ।
ਹੂੰ।
ਇੱਕ ਵੀ ਨੁਕਤਾ ਹੈ ਜਾਂ ਨਹੀਂ ਜਿੱਥੋਂ ਇਹ ਮਹਿਸੂਸ ਹੁੰਦਾ ਹੋਵੇ ਕਿ ਪੰਜਾਬ ਸਰਕਾਰ ਆ ਜਿਹੜੀ ਉਹ ਮਤਲਬ ਕਿਸਾਨਾਂ ਦੇ ਨਾਲ ਖੜੀ ਆ।
ਹੂੰ।
ਬਸ ਹਾਜ਼ਰੀ ਲਾਉਣ ਵਾਲੀ ਸਿਆਸਤ ਚੱਲ ਰਹੀ ਆ, ਸਾਰੇ ਉੱਥੇ ਜਾਂਦੇ ਨੇ ਜੀ, ਬਿਆਨ ਦੇ ਕੇ ਆ ਜਾਂਦੇ ਨੇ।
ਹੂੰ। ਹੂੰ। ਪਰ
ਇਹ ਜਿਹਾ ਜਿਹਾ ਝੂਠਾ ਪੁਲਿਸ ਮੁਕਾਬਲਿਆਂ ਬਾਰੇ ਆ, ਉਹ ਜਿਹਾ ਕਿਸਾਨ ਅੰਦੋਲਨ ਵਾਲੇ ਇਹਨਾਂ ਦਾ ਰਵੱਈਆ।
ਹੂੰ।
ਚੁੱਪੇ ਧਾਰ ਲਈ, ਚੁੱਪ ਧਾਰਨ ਦਾ ਮਤਲਬ ਸਹਿਮਤੀ ਹੋਇਆ ਜੀ। ਹੁਣ ਪੀਲੀਭੀਤ ਜਿਹੜਾ ਮੁਕਾਬਲਾ ਹੋਇਆ, ਇਹ ਗ੍ਰਹਿ ਮੰਤਰਾਲਾ ਪੰਜਾਬ ਸਰਕਾਰ ਤੇ ਯੂਪੀ ਸਰਕਾਰ ਦੀ ਸਹਿਮਤੀ ਬਿਨਾਂ ਹੋ ਹੀ ਨਹੀਂ ਸਕਦਾ।
ਹੂੰ। ਜੀ। ਹੂੰ।
ਤਿੰਨਾਂ ਨੇ ਸਹਿਮਤ ਕਰਕੇ ਇਹ ਕੀਤਾ।
ਜੀ।
ਇਸੇ ਤਰ੍ਹਾਂ ਜੋ ਆ ਬਾਰਡਰ ਰੋਕਿਆ, ਇਹ ਵੀ ਇਦੋਂ ਬਿਨਾਂ ਨਹੀਂ ਹੋ ਸਕਦਾ।
ਹੂੰ।
ਸੋ ਇਹਨਾਂ ਦਾ ਤਾਂ ਹਾਲ ਇਹ ਹੋ ਗਿਆ, ਮਤਲਬ ਪੰਜਾਬ ਸਰਕਾਰ ਦਾ।
ਹੂੰ।
ਤੇ ਇਹ ਪੰਜਾਬ ਸਰਕਾਰ ਹੁਣ ਜਦੋਂ ਆਈ, ਜਦੋਂ ਇੱਥੇ ਇਹਨਾਂ ਦਾ ਜ਼ੋਰ ਭਰਿਆ, ਮੈਂ ਕਿਹਾ ਸੀ ਦਿੱਲੀ ਦਾ ਧਾੜਵੀ ਗੈਂਗ ਆ ਗਿਆ ਪੰਜਾਬ 'ਚ।
ਹੂੰ। ਹੂੰ।
ਉਦੋਂ ਕਈ ਲੋਕਾਂ ਨੇ ਇਤਰਾਜ਼ ਕੀਤਾ ਵੀ ਤੁਸੀਂ ਸਖਤ ਸ਼ਬਦ ਵਰਤ ਰਹੇ ਹੋ।
ਜੀ।
ਮੈਂ ਕਹਿੰਦਾ ਸੀ ਧਾੜਵੀਆਂ ਨੇ ਕਬਜ਼ਾ ਕਰ ਲਿਆ।
ਹੂੰ।
ਉਹ ਕਿਸਾਨ ਅੰਦੋਲਨ ਦੀ ਮਦਦ ਕਰਨ ਦਾ ਉਹਨੇ ਤਾਂ ਸਾਰੀ ਪੰਜਾਬ ਸਰਕਾਰ ਦਿੱਲੀ ਬੁਲਾ ਲਈ, ਸਾਰੇ ਐਮਐਲਏ ਦੀਆਂ ਮੰਤਰੀਆਂ ਦੀਆਂ ਡਿਊਟੀਆਂ ਲਾਤੀਆਂ ਵੀ ਆਪਾਂ ਦਿੱਲੀ ਜਿੱਤਣੀ ਆ, ਸਾਡੇ ਲਈ ਕਰੋ ਜਾਂ ਮਰੋ ਆ।
ਜੀ। ਹੂੰ। ਹੂੰ।
ਤੇ ਮੁੱਖ ਮੰਤਰੀ ਹੈ ਜਿਹੜਾ ਉਹ ਨਿੱਜੀ ਟੂਰ ਤੇ ਆਸਟ੍ਰੇਲੀਆ ਤੇ ਫਿਰਦਾ।
ਹੂੰ।
ਮਤਲਬ ਤੁਹਾਨੂੰ ਕੋਈ ਤਾਂ ਨੁਕਤਾ ਦਿਸਦਾ ਹੋਵੇ।
ਹੂੰ।
ਮਤਲਬ ਤਾਂ ਸੱਚੀ ਹੋਇਆ ਲੱਗਦਾ ਵੀ ਯਾਰ ਇਹਨਾਂ ਦੇ ਪੱਲੇ ਨਾ ਸੂਝ ਆ ਨਾ ਸਮਰੱਥ ਆ।
ਹੂੰ। ਤਾਂ ਫਿਰ ਲੋਕ ਇਨਸਾਫ ਦੀ ਉਮੀਦ ਕਿਹਦੇ ਤੋਂ ਰੱਖਣ ਜੇਕਰ ਸਾਰੇ ਕੰਮ ਹੀ ਸਹਿਮਤੀ ਨਾਲ ਹੋ ਰਹੇ ਆ?
ਇਨਸਾਫ ਦੀ ਉਮੀਦ ਤਾਂ ਜੀ ਫਿਰ ਲੋਕ ਸੰਘਰਸ਼ਾਂ ਦੀ ਆਪਸੀ ਸਾਂਝ ਆ, ਲੋਕਾਂ ਦੀ ਲਾਮਬੰਦੀ ਆ। ਇੱਕ ਨੁਕਤਾ ਪੂਰਾ ਫੜਨਾ ਚਾਹੀਦਾ ਜ਼ੋਰ ਨਾਲ, ਪੂਰਾ ਅਮਨ ਤੇ ਸ਼ਾਂਤੀ ਪੂਰਵਕ ਸੰਘਰਸ਼ ਕਿਸਾਨ ਅੰਦੋਲਨ ਨੇ ਦਿਖਾਇਆ।
ਹੂੰ ਜੀ ਹੂੰ
ਕਿਸਾਨ ਅੰਦੋਲਨ ਨੇ ਪੈਂਤੜੇ ਵੀ ਬਦਲੇ ਨੇ। ਜਦੋਂ ਐਸੀ ਛੱਬੀ ਜਨਵਰੀ ਨੂੰ ਰਿੰਗ ਰੋਡ ਤੇ ਕਰਨਾ, ਉਹਨਾਂ ਨੇ ਦੇਖ ਲਿਆ ਵੀ ਇਹਨਾਂ ਨੇ ਕਰ ਨਹੀਂ ਦੇਣਾ, ਟਕਰਾਅ ਪੈਦਾ ਹੋਊ, ਉਹਨਾਂ ਨੇ ਰੂਟ ਬਦਲ ਲਿਆ ਪਰ ਜਿਹੜੇ ਦੂਜੇ ਸੀ ਉਹਨਾਂ ਉਹ ਕਹਿੰਦੇ ਜਿਹੜੇ ਉਸ ਤਰ੍ਹਾਂ ਹਿੱਸਾ ਵੀ ਨਹੀਂ ਸੀ ਅੰਦੋਲਨ ਦਾ, ਉਹ ਕਹਿੰਦੇ ਅਸੀਂ ਤਾਂ ਉਸੇ ਰੂਟ ਤੇ ਜਾਵਾਂਗੇ।
ਹੂੰ ਜੀ।
ਤੇ ਫਿਰ ਉਹ ਲਾਲ ਕਿਲੇ ਵਾਲਾ ਸਾਰਾ ਕੁਝ ਵਾਪਰਿਆ ਫਿਰ ਮੁੜ ਕੇ ਦਬਾਅ ਪੈ ਗਿਆ ਵੀ ਗੱਲਬਾਤ ਬੰਦ ਕਰ ਦੋ ਜਦੋਂ ਤੱਕ ਲਾਲ ਕਿਲੇ ਵਾਲੇ ਕੇਸ ਨਹੀਂ ਵਾਪਸ ਹੁੰਦੇ।
ਜੀ। ਹੂੰ
ਇੱਕ ਬਹੁਤ ਪੱਕੀ ਤੇ ਪਰਖੀ ਹੋਈ ਨੀਤੀ ਹੈ ਸਰਕਾਰ ਦੀ।
ਹੂੰ
ਤੁਸੀਂ ਜਿਹੜੀਆਂ ਮੰਗਾਂ ਲਈ ਘੋਲ ਚਲਾ ਰਹੇ ਹੁੰਦੇ ਹੋ ਉਸ ਅੰਦੋਲਨ ਦੇ ਦੌਰਾਨ ਉਹ ਨਵੀਆਂ ਮੰਗਾਂ ਪੈਦਾ ਕਰ ਦਿੰਦੇ ਨੇ।
ਜੀ,
ਫੜ ਲਏ ਜੀ, ਕੇਸ ਬਣਾਤੇ ਜੀ, ਕਿਤੇ ਲਾਠੀ ਚਾਰਜ ਹੋ ਗਿਆ ਜੀ, ਸ਼ੁਭ ਕਰਨ ਵਾਲੀ ਗੱਲ ਹੋ ਗਈ ਜੀ, ਇਹ ਕੁਝ ਹੋ ਗਈ, ਜਿਵੇਂ ਹੁਣ ਵੀ ਪੈਦਾ ਹੋਣ ਦੀਆਂ ਸੰਭਾਵਨਾ ਨੇ।
ਜੀ।
ਉਹਦੇ ਵਿੱਚੋਂ ਮੁੱਖ ਮੰਗਾਂ ਤੋਂ ਧਿਆਨ ਤਿਲਕ ਜਾਂਦਾ ਤੇ ਦੂਜੀਆਂ ਗੱਲਾਂ ਤੇ ਫਿਰ ਸਮਝੌਤਾ ਹੋ ਜਾਂਦਾ।
ਹੂੰ ਹੂੰ
ਜਿਵੇਂ ਧਰਮ ਯੁੱਧ ਮੋਰਚੇ ਦਾ ਹੋਇਆ ਦਿੱਲੀ ਅੰਦੋਲਨ ਵੇਲੇ ਵੀ ਇਹ ਸਵਾਲ ਉੱਭਰਿਆ ਸੀ, ਗੱਲਬਾਤ ਬੰਦ ਕਰ ਦਿਓ, ਪਹਿਲਾਂ ਮਸਲੇ ਹੱਲ ਕਰਾਓ।
ਜੀ, ਹੂੰ
ਉਦੋਂ ਇਕੱਠੇ ਸੀ, ਸਮੂਹਕ ਸਿਆਣਪ ਸੀ। ਉਹ ਕਹਿੰਦੇ ਨਾ, ਜਦੋਂ ਬਾਕੀ ਮਸਲੇ ਹੱਲ ਹੋਣਗੇ ਉਹਨਾਂ ਦੇ ਨਾਲ ਇਹ ਮਸਲੇ ਹੱਲ ਕਰਾਵਾਂਗੇ।
ਹੂੰ
ਉਹਨਾਂ ਨੇ ਫੋਕਸ ਰੱਖਿਆ। ਪਰ ਹੁਣ ਤਾਂ ਤੁਸੀਂ ਦੇਖੋ ਵੀ ਸਾਰੇ ਮਾਮਲਾ ਡੱਲੇਵਾਲ ਸਾਹਿਬ ਦੇ ਮਰਨ ਵਰਤਨ ਜਾਂ ਮੈਡੀਕਲ ਸਹੂਲਤ ਦੇ ਆਲੇ ਦੁਆਲੇ ਹੀ ਘੁੰਮ ਗਿਆ ਜਾਂ ਘੁਮਾਤਾ
ਜੀ।
ਸਾਹਮਣੇ ਆ ਤੁਹਾਡੀ ਗੱਲ।
ਹੂੰ ਤਾਂ ਤੁਸੀਂ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਆਪਣੀ ਗੱਲਬਾਤ ਸਾਂਝੀ ਕੀਤੀ ਹੈ ਜੀ, ਵਿਚਾਰ ਰੱਖੇ ਹੈ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।